ਤੁਹਾਡੇ ਜ਼ਰੀਏ ਮਤਲਬ ਅਸੀਂ ਉਹਨਾਂ ਸਾਡੀ ਇੰਡਸਟਰੀ ਨੂੰ ਇਹ ਰਿਕੁਐਸਟ ਕਰਨੀ ਚਾਹੁੰਦੇ ਆ ਕਿ ਜਿਹੜੇ ਬੰਦੇ ਇਹੀ ਕੰਮ ਕਰਨਾ ਚਾਹੁੰਦੇ ਆ,
ਹੂੰ
ਹੂੰ
ਪਲੀਜ਼ ਉਹਨਾਂ ਨੂੰ ਮੌਕਾ ਜ਼ਰੂਰ ਦਿਆ ਕਰੋ
ਹੂੰ
ਹੂੰ
ਤੇ ਉਹਨਾਂ ਦਾ ਬਣਦਾ ਮਿਹਨਤਾਨਾ ਟਾਈਮ ਸਿਰ ਦੇ ਦਿਆ ਕਰੋ।
ਹਾਂ, ਜਿਨ੍ਹਾਂ ਕੋਲੇ ਆਪਸ਼ਨ ਹੀ ਨਹੀਂ।
ਉਹ ਸਰਵਾ ਆਪਸ਼ਨ ਹੀ ਨਹੀਂ
ਹੂੰ
ਹੂੰ
ਹੂੰ।
ਆਪਾਂ ਕਈ ਕਹਿੰਦੇ ਨਾ ਵੀ ਪੰਜਾਬੀ ਸਿਨੇਮਾ ਗਰੋ ਨਹੀਂ ਕਰ ਰਿਹਾ, ਇੰਨੀ ਸੋਹਣੀ ਫਿਲਮ ਸੀ, ਚੱਲੀ ਕਿਉਂ ਨਹੀਂ ਹੈਗੀ ਆ, ਉਹ 'ਚ ਕਮੀਆਂ ਕੀ ਨੇ? ਜਿਹੜੇ ਬੰਦੇ ਦਾ ਪ੍ਰੋਫੈਸ਼ਨ ਹੀ ਨਹੀਂ ਨਾ ਹੈਗਾ, ਉਹਨੂੰ ਰੱਬ ਨੇ ਕੋਈ ਹੋਰ ਕੰਮ ਲਾਇਆ, ਉਹਨੂੰ ਉਹੀ ਕਰਨਾ ਚਾਹੀਦਾ।
ਹੂੰ ਬਿਲਕੁਲ।
ਜੇ ਉਹਦੇ ਨਾਲ ਹੰਡਰਡ ਪਰਸੈਂਟ ਜੁੜੇ ਹੀ ਨਹੀਂ ਹੋਇਆ, ਦਿਲੋਂ ਨਹੀਂ ਚਾਹਿਆ, ਉਹ ਫਿਰ ਉਹ ਚੀਜ਼ ਕਿੱਥੋਂ ਹਿੱਟ ਹੋ ਜੂਗੀ? ਤੇ ਹਾਂ, ਪਤਾ ਵੀ ਹੁੰਦਾ ਮੈਂ ਕਿੰਨੇ ਕੁ
ਹਰ ਬੰਦੇ ਨੂੰ ਪਤਾ ਵੀ ਹੁੰਦਾ ਕਿ ਮੈਂ ਕਿੰਨੇ ਕੁ ਜੋਗਾ,
ਹੂੰ
ਜੋਗਾ।
ਕਿਹੜੀ ਚੀਜ਼ ਮੈਂ ਚੰਗੀ ਕਰ ਸਕਦਾ। ਹੁਣ ਮੈਨੂੰ ਤੁਸੀਂ ਕਹੋਗੇ ਪ੍ਰੀਤ ਗਾਣੇ ਗਾ, ਵੀ ਕਿਉਂ ਨਹੀਂ ਗਾਣੇ ਕਰ ਰਿਹਾ, ਸਾਰੇ ਅੱਜ ਕੱਲ੍ਹ ਕਹਿੰਦੇ ਤੂੰ ਵੀ ਗਾ ਦੇ, ਸਾਰੇ ਹੀਰੋ ਗਾਈ ਜਾਂਦੇ।
ਹਾਂ
ਹੂੰ
ਮੈਂ ਕਿਉਂ ਗਾਵਾਂ ਜਦ ਮੈਂ ਚੀਜ਼ ਨੂੰ ਚੰਗੀ ਤਰ੍ਹਾਂ ਨਹੀਂ ਕਰ ਸਕਦਾ, ਮੈਂ ਕਿਉਂ ਉਸ ਚੀਜ਼ ਨਾਲ ਧੱਕਾ ਕਿਉਂ ਕਰਾਂ?
ਹੂੰ
ਇੱਦਾਂ ਹੀ ਸਿੰਗਰਸ ਨੂੰ ਵੀ ਸਮਝਣਾ ਚਾਹੀਦਾ। ਹਰ ਬੰਦੇ ਸਿਰਫ ਆਪਣੀ ਇੱਕ ਉਹ ਪੂਰੀ ਕਰਨ ਲਈ ਕਿ ਮੈਂ ਸਿਨੇਮੇ ਤੇ ਆਉਣਾ, ਹੀਰੋ ਬਣਨਾ, ਉਹ ਨਹੀਂ ਕਰਨਾ ਚਾਹੀਦਾ। ਹਰ ਸਿੰਗਰ ਨੂੰ ਹੀਰੋ ਨਹੀਂ ਬਣਨਾ ਚਾਹੀਦਾ।
ਮੈਂ ਉਹੀ ਗੱਲ ਕਹਿ ਰਿਹਾ ਵੀ
ਹਨਾ, ਹਰ ਸਿੰਗਰ ਨੂੰ ਹੀਰੋ ਨਹੀਂ ਬਣਨਾ ਚਾਹੁੰਦਾ। ਜੇ ਅਸੀਂ ਸਾਨੂੰ ਗਾਉਣਾ ਵੀ ਆਉਂਦਾ ਹੈ ਤੇ ਪਰ ਅਸੀਂ ਸਿੰਗਰ ਨਹੀਂ ਬਣ ਰਹੇ, ਤੁਸੀਂ ਯਾਰ ਕਿਉਂ
ਹਾਂ, ਹਰ ਮੇਰੇ
ਨਹੀਂ, ਮਲਟੀ ਟੈਲੈਂਟਡ ਹੋਣਾ ਮਾੜੀ ਗੱਲ ਨਹੀਂ, ਮਲਟੀ ਟੈਲੈਂਟਡ ਹੋਣਾ ਚਾਹੀਦਾ,
ਮੰਨ? ਹਾਂ
ਜਸਟਿਸ ਕਰੋ,
ਬਟ ਹੰਡਰਡ ਪਰਸੈਂਟ ਕਿੱਧਰ ਦੇ ਰਹੇ ਹੋ ਉਹ ਵੀ ਮੈਟਰ ਕਰਦਾ ਨਾ। ਇੱਕ
ਹੂੰ
ਜਸਟਿਸ ਕਰੋ,
ਬੰਦਾ ਹੰਡਰਡ ਪਰਸੈਂਟ ਦੇ ਰਿਹਾ, ਉਹਨੂੰ ਕੰਮ ਨਹੀਂ ਮਿਲ ਰਿਹਾ, ਹਨਾ।
ਹੂੰ
ਆਪਣੇ ਆਪਣੇ ਕੰਮ ਨਾਲ ਜਸਟਿਸ ਕਰੋ ਨਾ।
ਇੱਕ ਬੰਦਾ ਕਹਿੰਦਾ ਇਹ ਮੇਰੀ ਪਾਰਟ ਟਾਈਮ ਜੋਬ ਹੈ, ਚੱਲ ਫਿਲਮ ਕਰ ਦਈਏ, ਕੋਈ ਗੱਲ ਨਹੀਂ।
ਹਾਂ, ਇਹ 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 ਇਹਦੇ ਕਰਕੇ ਸਿਨੇਮਾ ਕਰ ਸਿਨੇਮਾ ਨੁਕਸਾਨ ਹੁੰਦਾ ਕਿ ਯਾਰ ਫਿਲਮ ਕਰਨੀ ਸੀ ਇੱਕ ਵਾਰੀ ਕਰ ਲਈ, ਉਹ ਤੁਸੀਂ ਇੱਕ ਵਾਰੀ 'ਚ ਕਈਆਂ ਦਾ ਕੰਮ ਖਰਾਬ ਕਰਦੇ ਨੇ, ਕਿਉਂਕਿ ਲੋਕੀ ਤਾਂ ਲੋਕੀ ਲੋਕਾਂ ਨੂੰ ਨਹੀਂ ਭੁੱਲਦਾ।
ਫਰਕ ਹੋ ਗਿਆ ਨਾ, ਚੱਲ ਮਲਟੀ ਟੈਲੈਂਟ ਹੋਣਾ ਹਿੱਟ ਵੀ ਹੁੰਦੇ।
ਜਿਹੜਾ ਟਿਕਟ ਲਾ ਕੇ ਸਿਨੇਮੇ 'ਚ ਗਿਆ ਵਾ ਉਹ ਸੌ ਗਾਲਾਂ ਕੱਢਦਾ ਉਸ ਫਿਲਮ ਨੂੰ ਨਹੀਂ, ਪੂਰੀ ਇੰਡਸਟਰੀ ਨੂੰ।
ਜਿੱਦਾਂ ਹੁਣ ਮੈਂ ਇੱਕ ਫਿਲਮ ਕੀਤੀ ਸੀ ਬੁਝਾਰਤ ਹੀਰੇ ਦੀ, ਉਹਦੇ ਵਿੱਚ ਮੈਂ ਵਿਗ ਪਾਈ ਸੀਗੀ ਤੇ ਉਹ ਉੱਦਾਂ ਦੀ ਲੁੱਕ ਸੀ, ਕਨਿੰਗ ਜਿਹਾ ਕੈਰੈਕਟਰ ਸੀ, ਵਿਲਨ ਟਾਈਪ ਕੈਰੈਕਟਰ ਸੀਗਾ, ਨੈਗੇਟਿਵ ਹਨਾ, ਤਾਂ ਉਹ ਮਜ਼ਾ ਆਉਂਦਾ ਉੱਦਾਂ ਦੇ ਜੈਸਚਰ ਕਰਕੇ ਉਹ ਸਾਰੀਆਂ ਚੀਜ਼ਾਂ।
ਹੂੰ ਹੂੰ ਹੂੰ।
ਬਟ ਮੈਨੂੰ ਲੱਗਦਾ ਹੁੰਦਾ ਕੋਈ ਕਰਾਉਣ ਵਾਲਾ ਹੋਵੇ, ਕਰਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਇੱਕ ਨਵੀਂ ਫਿਲਮ chaupal ਤੇ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਜੀ। ਬਿਲਕੁਲ ਗੱਲਬਾਤ ਕਰ ਰਹੇ ਹਾਂ ਅਸੀਂ ਅਪਕਮਿੰਗ ਪੰਜਾਬੀ film Parshawan, ਜੋ ਕਿ ਸਤਾਈ ਜੂਨ ਨੂੰ chaupal ਤੇ ਰਿਲੀਜ਼ ਹੋਵੇਗੀ। ਸੋ ਅੱਜ ਸਾਡੇ ਨਾਲ Parshawan ਦੀ ਹੀ ਸਾਰੀ ਸਟਾਰ ਕਾਸਟ ਮੌਜੂਦ ਹੈ, ਜਿਨ੍ਹਾਂ ਦੇ ਵਿੱਚੋਂ very beautiful and very talented ਸਭ ਤੋਂ ਪਹਿਲਾਂ ਰਾਜ ਧਾਲੀਵਾਲ ਜੀ, ਠੀਕ ਹੈ, ਉਸ ਤੋਂ ਬਾਅਦ ਵੈਰੀ ਟੈਲੈਂਟਡ ਪ੍ਰੀਤ ਬਾਠ ਜੀ, then Manjeet ਜੀ ਤੇ ਡਾਇਰੈਕਟਰ ਹੈਪੀ ਕੌਸ਼ਲ ਜੀ।
ਓ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ।
Thank you ਜੀ,
ਸ਼ੁਕਰੀਆ।
ਇਹ ਕੀ ਸੀ?
thank you, thank you so much.
ਇਹ ਮਤਲਬ ਪ੍ਰੋਮੋ ਸੀਗਾ, ਨਵਾਂ ਪ੍ਰੋਮੋ ਜਾਰੀ ਕੀਤਾ ਹੈ।
ਹਾਂ ਹਾਂ ਬਿਲਕੁਲ।
ਇਹ ਵੀ ਸਾਡਾ ਇੰਟਰਨਲ ਇੱਕ ਦੂਜੇ ਨੂੰ ਪੰਪ ਮਾਰਦੇ ਨੇ।
ਹਾਂ, ਸਵੇਰ ਦੀਆਂ ਇੰਟਰਵਿਊ ਚੱਲਦੀਆਂ ਨਾ, ਥੋੜੀ ਜਿਹੀ ਐਨਰਜੀ ਵੀ ਚਾਹੀਦੀ ਹੈ ਨਾ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ, ਮੋਟੀਵੇਸ਼ਨ। ਬਿਲਕੁਲ। ਸੋ ਸ਼ੁਰੂਆਤ ਡਾਇਰੈਕਟਰ ਤੋਂ ਕਰ ਲਈ ਹੈ ਆਪਾਂ, ਜਿੱਦਾਂ ਤੁਸੀਂ ਕਿਹਾ ਹੈ ਕਿ ਮਤਲਬ ਪੂਰਾ ਹੋਲੀ ਸਲੋਲੀ ਜਿਹਦੇ ਅਰਾਊਂਡ ਕੰਮ ਚੱਲਦਾ ਆਇਆ ਹੈ, ਹੈਪੀ ਕੌਸ਼ਲ ਜੀ ਤੋਂ।
ਬਿਲਕੁਲ ਜੀ।
ਜੀ ਸਰ, ਪਹਿਲੇ ਤਾਂ ਇਹ ਦੱਸੋ ਕਿ Parshawan ਤੁਹਾਡੀ ਨਜ਼ਰ ਦੇ ਵਿੱਚ ਕੀ ਹੈ, ਕਿਸ ਤਰ੍ਹਾਂ ਤੁਸੀਂ ਇਸ ਫਿਲਮ ਦਾ ਜਿਹੜਾ ਰੀਕ੍ਰੀਏਸ਼ਨ ਬਾਰੇ ਸੋਚਿਆ ਜਾਂ ਕਿਸ ਤਰ੍ਹਾਂ ਦੇ ਨਾਲ ਕਨਸੈਪਟ ਤੁਹਾਡੇ ਜ਼ਿਹਨ ਦੇ ਵਿੱਚ ਆਇਆ?
ਕਨਸੈਪਟ ਕੁਛ ਚੀਜ਼ਾਂ ਤੁਹਾਡੇ ਆਲੇ ਦੁਆਲੇ ਹੱਡ ਬੀਤੀਆਂ ਹੁੰਦੀਆਂ ਨੇ, ਜਿੱਥੋਂ ਇਹ ਮੈਨੂੰ ਕਨਸੀਵ ਹੋਇਆ।
ਹੂੰ
ਅਤੇ ਜਦੋਂ ਤੁਸੀਂ ਹਾਲਾਤਾਂ 'ਚ ਵਿਚਰਦੇ ਹੋ, ਹੈ ਨਾ, ਤਾਂ ਇਕੱਲਾ ਰਹਿ ਜਾਂਦਾ ਬੰਦਾ।
ਹੂੰ ਜੀ।
ਬਹੁਤ ਨੇ ਸਮਾਜ ਦੇ ਵਿੱਚ ਇਹੋ ਜਿਹੇ, ਹੈ ਨਾ, ਚੀਜ਼ਾਂ ਹੋ ਜਾਂਦੀਆਂ ਨੇ ਬੰਦੇ ਨਾਲ ਵੀ ਬੰਦਾ ਜਾਵੇ ਤਾਂ ਜਾਵੇ ਕਿੱਥੇ, ਮਨ ਨਾਲ ਗੱਲਾਂ ਕਰੀ ਜਾਂਦਾ।
ਹੂੰ
ਉੱਥੋਂ ਹੀ ਮੈਨੂੰ ਕਨਸੀਵ ਹੋਇਆ ਸੀਗਾ, ਜਦੋਂ ਸਾਰੇ ਛੱਡ ਕੇ ਤੁਰ ਜਾਂਦੇ ਆ ਇਨਸਾਨ ਨੂੰ ਤਾਂ ਇਕੱਲਾ ਆਪਣੇ ਪਰਛਾਵੇਂ ਨਾਲ ਗੱਲਾਂ ਕਰਨ ਲੱਗ ਜਾਂਦਾ, ਅਤੇ ਉਹ ਤੋਂ ਇੱਕ ਕਹਾਣੀ Parshawan.
ਬਿਲਕੁਲ। ਸੋ ਜਿਹੜਾ ਜੀ, ਜੋ ਕੰਸੈਪਟ ਤੁਸੀਂ ਸੋਚਿਆ ਸੀ ਜਾਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਹੱਡ ਬੀਤੀ ਤੋਂ ਮੈਨੂੰ ਇਹ ਕੰਸੈਪਟ ਜਿਹੜਾ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਆਇਆ, ਕੀ ਲੱਗਦਾ ਹੈ ਕਿ ਉਹ ਕੰਸੈਪਟ ਜੋ ਸੋਚਿਆ ਸੀ, ਜੋ ਅੱਜ ਇਹ ਫਿਲਮ ਰਿਲੀਜ਼ ਹੋਣ ਦੇ ਲਈ ਜਿਸ ਤਰ੍ਹਾਂ ਦੇ ਨਾਲ ਤਿਆਰ ਹੈ, ਉਹ ਕੰਸੈਪਟ ਪੂਰਾ ਕੀ ਲੱਗਦਾ ਹੈ ਕਿ ਖਰਾ ਉਤਰਿਆ?
ਹਾਂ, ਜੇ ਮੈਂ ਕਹਾਂ ਵੀ ਅੱਸੀ ਪਰਸੈਂਟ ਮੈਨੂੰ ਲੱਗਦਾ, ਬਾਕੀ ਹੰਡਰਡ ਪਰਸੈਂਟ ਮੈਂ ਮਿਹਨਤ ਕੀਤੀ ਉਸ ਚੀਜ਼ 'ਤੇ ਵੀ ਕਰ ਪਾਵਾਂ। ਅੱਸੀ ਪਰਸੈਂਟ ਮੈਨੂੰ ਲੱਗਦਾ ਵੀ ਮੈਂ ਅਚੀਵ ਕੀਤਾ, ਉਹ ਚੀਜ਼ ਕਰ ਪਾਇਆ ਮੈਂ, ਜੋ ਪ੍ਰੀਤ ਭਾਜੀ ਨੇ ਬਹੁਤ ਬਾਖੂਬੀ ਸਮਝਿਆ ਜਦੋਂ ਮੈਂ ਇਹਨਾਂ ਨੂੰ ਸੁਣਾਇਆ, ਇਹ ਪਿਚ ਕੀਤਾ ਅਤੇ ਵੀ ਸਰ ਇੱਦਾਂ ਇੱਕ ਆਪਾਂ ਕੰਸੈਪਟ ਹੈ ਮੇਰੇ ਅੰਦਰ, ਹੈ ਨਾ।
ਹੂੰ ਹੂੰ
ਉਹ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਦੋ ਮਹੀਨੇ ਗੱਲਬਾਤ ਕਰਦੇ ਰਹੇ ਹਾਂ ਵੀ ਵੀਰੇ ਇੱਦਾਂ ਹੋਇਆ, ਇੱਦਾਂ ਹੋਇਆ, ਹੈ ਨਾ, ਆਹ ਚੀਜ਼ ਨੂੰ ਆਪਾਂ ਐਂ ਕਰ ਸਕਦੇ ਹਾਂ।
ਹੂੰ ਹੂੰ
ਪ੍ਰੋਡਿਊਸਰ ਨੂੰ ਬਾਅਦ 'ਚ ਪਿਚ ਕੀਤਾ।
ਹੂੰ
ਪਹਿਲਾਂ ਮੈਂ ਜਿਹੜੇ ਬੰਦੇ ਨਾਲ ਮੇਰਾ ਕਰੈਕਟਰ ਨਿਭਾਉਣਾ, ਜੋ ਮੈਂ ਸੋਚਿਆ ਵੀ ਵੀਰਾ ਬਹੁਤ ਵਧੀਆ ਐਕਟਰ ਆ, ਜਦੋਂ ਮੈਂ ਵੀਰੇ ਨੂੰ ਮਿਲਿਆ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ ਸੈੱਟ 'ਤੇ, ਤਾਂ ਮੈਨੂੰ ਲੱਗਿਆ ਸੀ ਵੀਰਾ ਬਹੁਤ ਅੱਛਾ ਐਕਟਰ ਹੈਗਾ ਵੀ ਸ਼ਾਇਦ ਮੈਂ ਵੀਰੇ ਨੂੰ ਪਿਚ ਕਰਾਂ ਤਾਂ ਇਹ ਚੀਜ਼ ਨਿਕਲ ਕੇ ਆਏ।
ਹੂੰ ਹੂੰ ਹੂੰ
ਅਤੇ ਵੀਰੇ ਨੂੰ ਆਈਡੀਆ ਅੱਛਾ ਲੱਗਿਆ ਵੀ ਯਾਰ ਇਹ ਚੀਜ਼ ਆਪਾਂ ਕਰ ਸਕਦੇ ਹਾਂ, ਅਤੇ ਇਹਨੂੰ ਥੋੜ੍ਹਾ ਜਿਹਾ ਕਮਰਸ਼ੀਅਲ ਦਾ ਵੀ ਰੱਖਣਾ ਸੀਗਾ ਕਿਉਂਕਿ ਆਡੀਅੰਸ ਨੂੰ ਇੰਟਰਟੇਨਮੈਂਟ ਚਾਹੀਦਾ, ਅਤੇ ਮੈਂ ਉਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਇੱਕ ਅੱਛਾ ਕੰਸੈਪਟ ਬਣਾਉਣ ਦੀ ਕੋਸ਼ਿਸ਼ ਕੀਤੀ Parshawan.
ਹੂੰ ਹੂੰ ਬਿਲਕੁਲ ਬਿਲਕੁਲ। ਸੋ ਪ੍ਰੀਤ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ? ਮੈਂ ਸਾਰਿਆਂ ਤੋਂ ਵੈਸੇ ਇਹ ਸਵਾਲ ਹੈ ਮੇਰਾ, ਜਿਸ ਤਰ੍ਹਾਂ ਦੇ ਨਾਲ ਆਪਾਂ ਤੁਹਾਨੂੰ ਇੱਕ ਸਾਈਕੋਪਨ ਦੇ ਵਿੱਚ ਇਸ ਟ੍ਰੇਲਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਵੇਖਿਆ, ਤੁਹਾਡੇ ਬਾਲ ਵੱਡੇ ਨੇ ਹੈ ਨਾ, ਜਾਂ ਲੁੱਕ 'ਤੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਕੰਮ ਕੀਤਾ, ਉਸ ਤੋਂ ਬਾਅਦ ਟੋਟਲੀ ਤੁਹਾਡੀ ਲੁੱਕ ਜਿਹੜੀ ਚੇਂਜ ਹੁੰਦੀ ਹੈ, ਜਾਂ ਮੈਨੂੰ ਨਹੀਂ ਪਤਾ ਕਿ ਉਹ ਫਿਲਮ ਦੇ ਵਿੱਚ ਪਹਿਲੇ ਲੁੱਕ ਉਸ ਤਰ੍ਹਾਂ ਦੀ ਦਿਖਾਈ ਗਈ ਹੈ ਸਾਈਕੋ ਦੀ ਜਾਂ ਫਿਰ ਲੇਟਰ ਔਨ ਦਿਖਾਈ ਗਈ ਹੈ, ਪਰ ਬਹੁਤ ਘੱਟ ਕਰੈਕਟਰਸ ਇਹੋ ਜਿਹੇ ਹੁੰਦੇ ਨੇ ਜੋ ਆਪਣੇ ਲੁੱਕ ਦੇ ਨਾਲ ਚੇਂਜਸ ਮਹਿਸੂਸ ਕਰਦੇ ਨੇ ਜਾਂ ਕੰਮ ਕਰਦੇ ਨੇ ਉਸ ਚੀਜ਼ 'ਤੇ, ਜਾਂ ਇਹੋ ਜਿਹਾ ਕਰੈਕਟਰ ਲੈਣ ਦੀ ਬਹੁਤ ਮਤਲਬ ਘੱਟ ਜਿਹੜੇ ਕਰੈਕਟਰਸ ਹੁੰਦੇ ਨੇ ਜੋ ਚੂਜ਼ ਕਰਦੇ ਨੇ ਇਸ ਚੀਜ਼ ਨੂੰ।
ਹਾਂਜੀ,
ਸੋ ਤੁਹਾਡਾ ਇਸ ਕਰੈਕਟਰ ਦੇ ਬਾਰੇ ਕੀ ਓਪੀਨੀਅਨ ਸੀ ਫਸਟ ਆਫ ਆਲ ਜਦੋਂ ਤੁਸੀਂ ਹੈਪੀ ਹੋਣਾ ਤੋਂ ਇਹ ਚੀਜ਼ ਸੁਣੀ ਹੈ, ਜਾਂ ਫਿਰ ਜਦੋਂ ਤੁਸੀਂ ਉਸ ਚੀਜ਼ 'ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੋ ਆਪਣੀ ਲੁੱਕ ਟੈਸਟ ਨੂੰ ਲੈ ਕੇ ਤੁਹਾਡਾ ਕਿੰਨਾ ਕੁ ਮਤਲਬ ਤੁਹਾਡੇ ਆਪਣੇ ਬਿਹੇਵੀਅਰ ਦੇ ਨਾਲ ਕਹਿ ਸਕਦੇ ਹਾਂ ਕਿੰਨਾ ਕੁ ਤੁਸੀਂ ਐਕਸਪੈਰੀਮੈਂਟ ਕੀਤਾ ਹੈ?
I think ਮੈਂ ਬਹੁਤ ਸਾਰੇ ਐਕਟਰਸ ਨੇ, ਆ ਦੋ ਤਾਂ ਮੇਰੇ ਨਾਲ ਹੀ ਬੈਠੇ ਨੇ, ਜਿਹੜੇ ਹਰ ਵਾਰ ਚਾਹੁੰਦੇ ਨੇ ਕਿ ਸਾਡਾ ਕਿਰਦਾਰ ਪਿਛਲੇ ਤੋਂ ਅਲੱਗ ਹੋਵੇ। ਇਹ ਦੋਨੋਂ ਇਸ ਚੀਜ਼ ਦੀ ਗਵਾਹੀ ਭਰਨਗੇ, ਹਾਮੀ ਭਰਨਗੇ ਕਿ ਇੱਕ ਐਕਟਰ ਨੂੰ ਬੜਾ ਮਜ਼ਾ ਆਉਂਦਾ ਇਹ ਚੀਜ਼ ਨੂੰ ਕਿ ਯਾਰ ਮੇਰੀ ਲੁੱਕ ਕੈਰੈਕਟਰ ਥੋੜ੍ਹੀ ਅਲੱਗ ਹੋਵੇ, ਮੇਰਾ ਐਕਟਿੰਗ ਕਰਨ ਦਾ ਤਰੀਕਾ ਅਲੱਗ ਹੋਵੇ, ਕਿਉਂਕਿ ਸਾਨੂੰ ਇਹ ਲੱਗਦਾ ਕਿ ਅਸੀਂ ਕੁਛ ਨਵਾਂ ਕਰੀਏ।
ਅਲੱਗ-ਅਲੱਗ ਲਾਈਫ, ਅਲੱਗ-ਅਲੱਗ ਤਜਰਬੇ ਸਾਨੂੰ ਉਸ ਕੈਰੈਕਟਰ ਦੇ ਥਰੂ ਹੋ ਜਾਂਦੇ ਨੇ। ਸੋ ਮੇਰੀ ਤਾਂ ਪਰਸਨਲੀ ਬੜੀ ਰਹਿੰਦੀ, ਹੁਣ ਤੁਸੀਂ ਦੇਖ ਰਹੇ ਹੋ ਮੈਂ ਵਾਲ ਲੰਬੇ ਕਰ ਰਿਹਾ, ਹੁਣ ਮੇਰੀ ਇੱਕ ਆਲਰੇਡੀ ਅੱਗੇ ਇੱਕ ਦਿਮਾਗ ਚੀਜ਼ ਚੱਲ ਰਹੀ ਕਿ ਮੈਂ ਆਹ ਵਾਲਾ ਕਰੈਕਟਰ ਇੱਦਾਂ ਕਰਨਾ, ਉਹਦੀ ਤਿਆਰੀ ਆਲਰੇਡੀ ਚੱਲ ਰਹੀ ਹੈ। ਜਿਵੇਂ ਹੈਪੀ ਜੀ ਨੇ ਤੁਹਾਨੂੰ ਦੱਸਿਆ ਕਿ ਇਹ ਫਿਲਮ ਪ੍ਰੋਡਿਊਸਰਸ ਨਹੀਂ ਸੀਗੇ ਹਜੇ, ਹਜੇ ਪਤਾ ਨਹੀਂ ਸੀ ਕਦੋਂ ਕਰਨੀ ਹੈ। ਅਸੀਂ ਡਿਸਾਈਡ ਕਰ ਲਿਆ ਕਿ ਆਹ ਫਿਲਮ ਕਰਨੀ ਹੈ। ਹੁਣ ਉਹ ਕੈਰੈਕਟਰ ਕਿੱਦਾਂ ਦਾ ਹੋਣਾ ਚਾਹੀਦਾ, ਅਸੀਂ ਉਹ ਵੀ ਡਿਸਾਈਡ ਕਰ ਲਿਆ। ਤੇ ਉਦੋਂ ਫਿਰ ਇੱਕ ਥੋੜ੍ਹੀ ਜਿਹੀ ਆ ਜਾਂਦੀ ਕਿ ਤੁਹਾਡੇ ਆਲਰੇਡੀ ਚੱਲ ਰਹੇ ਪ੍ਰੋਜੈਕਟਸ, ਉਹਨੂੰ ਵੀ ਇੱਕ ਦਿਮਾਗ 'ਚ ਰੱਖਣਾ, ਉਹਨੂੰ ਵੀ ਜਸਟਿਸ ਕਰਨੀ, ਪਲੱਸ ਤੁਸੀਂ ਜੇ ਅੱਗੇ ਕੁਝ ਕਰਨਾ ਚਾਹੁੰਦੇ ਹੋ। ਹੁਣ ਜੇ ਆਪਾਂ ਨੂੰ ਟ੍ਰੇਲਰ 'ਚ ਲੱਗ ਰਿਹਾ ਕਿ ਪ੍ਰੀਤ ਸਾਈਕੋ ਜਿਹਾ ਜਾਂ ਇੱਦਾਂ ਘੁੰਮ ਰਿਹਾ, ਉਹਦਾ ਅੱਧਾ ਕੰਮ ਉਹਦੇ ਕੱਪੜਿਆਂ ਕਰਕੇ ਤੇ ਉਹਦੀ ਲੁੱਕ ਕਰਕੇ ਹੈ ਕਿ ਦਾੜੀ ਅਨਕੈਪਟ ਜੀ ਹੈ, ਵਧੀ ਹੋਈ ਹੈ, ਇੱਦਾਂ ਨਹੀਂ ਹੈ ਕਿ you know polished ਹੈ। ਜਿਵੇਂ ਭਾਜੀ ਪਹਿਲਾਂ ਹੱਸ ਰਹੇ ਸੀਗੇ ਕਿ ਕਈ ਫਿਲਮਾਂ 'ਚ ਐਂ ਕਰਦੇ ਕਿ ਫਿਲਮ ਪੰਜਾਬ ਪੂਰੀ ਪਿੰਡ ਦਾ ਦਿਖਾਇਆ ਹੁੰਦਾ ਤੇ ਉਹ ਪਾ ਕੇ ਬ੍ਰਾਂਡਡ ਕੱਪੜੇ ਪਾ ਕੇ ਸਭ ਪਾ ਕੇ ਬੈਠੇ ਹੁੰਦੇ ਨਾ, ਤੇ ਉਹ ਲੁੱਕ ਬਹੁਤ ਹੈਲਪ ਕਰਦੀ ਹੈ ਕੈਰੈਕਟਰ ਨੂੰ ਪਹੁੰਚਾਉਣ ਤੱਕ, ਲੋਕਾਂ ਤੱਕ ਪਹੁੰਚਾਉਣ ਲਈ ਬੜਾ ਹੈਲਪ ਕਰਦੀ ਹੈ। ਸੋ ਉਹ ਕਿਸਮਤ ਕਹਿ ਲਓ ਕਿ ਮੈਨੂੰ ਇੱਦਾਂ ਹੌਲੀ ਹੌਲੀ ਵਿੱਚ ਟਾਈਮ ਮਿਲ ਜਾਂਦਾ ਕਿ ਮੈਂ ਦੋ ਆਪਣੇ ਟ੍ਰਾਂਜੀਸ਼ਨਸ ਕਰ ਲਵਾਂ। ਹੁਣ ਉਹੀ ਹੈ ਕਿ ਕਈ ਵਾਰ ਹੁਣ ਜਦੋਂ ਟਾਈਮ ਘੱਟ ਹੁੰਦਾ ਸ਼ੂਟ ਕਰਨ ਦਾ, ਕਿਉਂਕਿ ਸਾਡੀ ਹਜੇ ਇੰਡਸਟਰੀ ਥੋੜ੍ਹੀ ਜਿਹੀ ਇਹ ਪ੍ਰੋਬਲਮ ਹੈਗੀ ਹੈ, ਇਹੋ ਜਿਹੇ ਸਬਜੈਕਟਸ ਲਈ ਤੁਹਾਨੂੰ ਟਾਈਮ ਚਾਹੀਦਾ ਹੁੰਦਾ ਕਿ ਇੱਕ ਪ੍ਰੀ ਲੁੱਕ, ਪੋਸਟ ਲੁੱਕ ਹੈ ਨਾ। ਹੁਣ ਸਾਨੂੰ ਇਹ ਦੇਖਣਾ ਪੈਂਦਾ ਕਿ ਪਹਿਲਾਂ ਫਿਰ ਔਖੇ ਵਾਲੀ ਲੁੱਕ ਪਹਿਲਾਂ ਕਰੋ, ਕਿ ਸਾਡੀ ਚਲੋ ਕਿਸ ਫਿਲਮ ਜ਼ਿਆਦਾਤਰ ਉਸੇ ਲੁੱਕ ਦੀ ਹੈ, ਤੇ ਜਿਹੜਾ ਦੂਜੀ ਪਾਰਟ ਹੈ ਜਿਹਦੇ ਤੁਸੀਂ ਦਿਖਾਉਣਾ ਹੈ ਕਿ ਕਿੱਥੋਂ ਕੀ ਬਣ ਗਿਆ ਬੰਦਾ, ਉਹ ਫਿਰ ਸਾਨੂੰ ਮੈਨੇਜ ਕਰਕੇ ਕਰਨਾ ਪੈਂਦਾ। ਕਿਉਂਕਿ ਉਹੀ ਗੱਲ ਹੈ ਨਾ, ਇੱਕ ਵਿਦਇਨ ਬਜਟ ਫਿਲਮ ਬਣਾਉਣੀ ਹੈ, ਵਿਦਇਨ ਟਾਈਮ ਫਿਲਮ ਬਣਾਉਣੀ ਹੈ। ਐਂ ਤਾਂ ਹੈ ਨਹੀਂ ਕਿ ਹੁਣ ਜਿਵੇਂ ਆਮਿਰ ਖਾਨ ਜੀ ਨੇ ਪਹਿਲਾਂ ਦੰਗਲ ਲਈ ਪਹਿਲਾਂ ਛੇ ਇੱਕ ਸਾਲ ਭਾਰ ਵਧਾਇਆ, ਸ਼ੂਟ ਕੀਤਾ ਦੋ ਮਹੀਨੇ ਤਿੰਨ ਮਹੀਨੇ, ਫਿਰ ਇੱਕ ਸਾਲ ਬਾਅਦ ਦੁਬਾਰਾ ਘਟਾ ਕੇ ਦੁਬਾਰਾ ਕੀਤਾ। ਆਈ ਵਿਸ਼ ਅਸੀਂ ਵੀ ਉੱਥੇ ਪਹੁੰਚੀਏ, ਸਾਲ ਸਾਲ ਦੋ ਦੋ ਸਾਲ ਲਾ ਕੇ ਅਸੀਂ ਇੱਕ ਫਿਲਮ ਬਣਾਈਏ ਤੇ ਉਨੀ ਚੰਗੀ ਵੀ ਹੋਵੇ।
ਬਿਲਕੁਲ, ਸੋ ਬਹੁਤ ਸਾਰੀਆਂ ਦੁਆਵਾਂ ਨੇ ਸਾਡੇ ਵੱਲੋਂ ਪੰਜਾਬੀ ਇੰਡਸਟਰੀ ਨੂੰ ਔਰ ਤੁਹਾਡੇ ਵਰਗੇ ਕਲਾਕਾਰਾਂ ਨੂੰ।
Thank you.
ਸੋ ਮੈਨੂੰ ਲੱਗਦਾ ਰਾਜ, ਇਹ ਜੋ ਗੱਲਾਂ ਪ੍ਰੀਤ ਹੋਣਾ ਨੇ ਕਹੀਆਂ ਨੇ, ਇਹ ਇਹਨਾਂ ਚੀਜ਼ਾਂ ਤੇ ਤੁਹਾ ਤੁਸੀਂ ਬਹੁਤ ਢੁਕਵੇਂ ਹੋ, ਕਿਉਂਕਿ ਮੈਨੂੰ ਲੱਗਦਾ ਕਿ ਤੁਹਾਡੇ ਕੋਲ ਟਾਈਮ ਪੀਰੀਅਡ ਦੀ ਗੱਲ ਕੀਤੀ ਜਾਵੇ, ਫਿਲਮਾਂ ਦੀ ਗੱਲ ਕੀਤੀ ਜਾਵੇ, ਜਿਸ ਹਿਸਾਬ ਨਾਲ ਬੈਕ ਟੂ ਬੈਕ ਫਿਲਮਾਂ ਹੁੰਦੀਆਂ ਨੇ, ਸੋ ਇੱਕ ਕਰੈਕਟਰ ਤੋਂ ਦੂਜੇ ਕਰੈਕਟਰ ਦੇ ਵਿੱਚ ਆਉਣਾ ਕਿੰਨਾ ਕੁ ਔਖਾ ਲੱਗਦਾ, ਜਾਂ ਇੱਕ ਫਿਲਮ ਤੋਂ ਦੂਜੇ ਫਿਲਮ ਦੇ ਸੈੱਟ ਤੇ ਜਾਣਾ, ਉਸ ਉਹਦੇ ਲਈ ਟਾਈਮ ਕੱਢਣਾ ਕਿੰਨਾ ਕੁ ਔਖਾ ਸੀਗਾ?
ਨਹੀਂ, ਇਹ ਤਾਂ ਜਿਹੜਾ ਇਹ ਵਾਲਾ ਕਰੈਕਟਰ ਕੀਤਾ, ਇਹ ਤਾਂ ਇੱਕ real life character type character ਸੀਗਾ, ਜੋ ਅਕਸਰ ਪਿੰਡਾਂ ਦੇ ਵਿੱਚ, ਅਕਸਰ ਘਰਾਂ ਦੇ ਵਿੱਚ ਹੁੰਦਾ, ਜੋ ਸ਼ਰੀਕੇਬਾਜ਼ੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਇਹ ਕਰੈਕਟਰ ਤਾਂ ਉੱਦਾਂ ਦਾ ਸੀਗਾ, ਬਟ ਬਹੁਤ ਲਾਊਡ ਕਰੈਕਟਰ ਹੈਗਾ।
ਹੂੰ
ਸੋ ਇਹ ਮੈਂ ਉੱਦਾਂ ਕੀਤਾ, ਬਟ ਮੈਨੂੰ ਬੜਾ ਮਜ਼ਾ ਆਉਂਦਾ ਜਦੋਂ ਕਰੈਕਟਰਸ ਕਰਨੇ ਹੋਣ, ਕੁਛ ਅਲੱਗ ਤਰ੍ਹਾਂ ਦੀ, ਕੁਛ ਲੁੱਕਸ 'ਤੇ ਕੰਮ ਹੋਵੇ, ਉਹ ਮੈਨੂੰ ਅੱਛਾ ਲੱਗਦਾ।
ਹੂੰ
ਜਿੱਦਾਂ ਹੁਣ ਮੈਂ ਇੱਕ ਫਿਲਮ ਕੀਤੀ ਸੀ ਬੁਝਾਰਤ ਹੀਰੇ ਦੀ, ਉਹਦੇ ਵਿੱਚ ਮੈਂ ਵਿਗ ਪਾਈ ਸੀਗੀ ਅਤੇ ਉਹ ਉੱਦਾਂ ਦੀ ਲੁੱਕ ਸੀ, ਕਨਿੰਗ ਜਾਂ ਕਰੈਕਟਰ ਸੀ, ਵਿਲਨ ਟਾਈਪ ਕਰੈਕਟਰ ਸੀਗਾ, ਨੈਗੇਟਿਵ ਹੈ ਨਾ।
ਹੂੰ ਹੂੰ ਹੂੰ
ਤਾਂ ਉਹ ਮਜ਼ਾ ਆਉਂਦਾ ਉੱਦਾਂ ਦੇ ਜੈਸਚਰ ਕਰਕੇ ਉਹ ਸਾਰੀਆਂ ਚੀਜ਼ਾਂ, ਬਟ ਮੈਨੂੰ ਲੱਗਦਾ ਹੁੰਦਾ ਕੋਈ ਕਰਾਉਣ ਵਾਲਾ ਹੋਵੇ ਕਰਾਵੇ, ਸੁਣ ਲੈ ਵੀਰੇ।
ਹੂੰ ਹੂੰ <laughs> ਮਤਲਬ ਫੇਰ ਹੁਣ ਤੁਸੀਂ ਪ- ਚੰਗੇ ਪ੍ਰੋਡਿਊਸਰਸ ਤੇ ਚੰਗੇ ਡਾਇਰੈਕਟਰਸ।
ਹਨਾ, ਹਾਂ, ਬਹੁਤ ਮਜ਼ਾ ਆਉਂਦਾ ਕਰਕੇ ਸੱਚੀ।
ਹਾਂ। ਹੂੰ
ਤੇ ਹੁਣ ਜਿੱਦਾਂ ਦਾਣਾ ਪਾਣੀ ਦੇ ਵਿੱਚ ਸੀਗਾ, ਮੈਂ ਦੋ ਸ਼ੇਡ ਕੀਤੇ ਉਹਦੇ ਵਿੱਚ, ਯੰਗ ਏਜ ਵਾਲਾ ਤੇ ਓਲਡ ਏਜ ਵਾਲਾ।
ਹੂੰ ਹੂੰ
ਉਹਦੀ ਬਾਡੀ ਲੈਂਗੁਏਜ ਵੀ ਮੈਨੂੰ ਉੱਦਾਂ ਦੀ ਕਰਨੀ ਪੈਣੀ ਸੀ। ਮੈਂ ਬੇਸ਼ੱਕ ਮੈਂ ਹੁਣ ਹੈਗੇ ਤੇ ਮੈਂ ਦਿਖਾਉਣੀ ਮੇ ਮਤਲਬ ਉਹ ਬਜ਼ੁਰਗ ਸੀਗੀ, ਤੇ ਮੈਂ ਬਾਡੀ ਲੈਂਗੁਏਜ ਉੱਦਾਂ ਦੀ ਕੀਤੀ।
ਹੂੰ ਹੂੰ
ਹੁਣ ਜਦੋਂ ਵੀ ਕ ਕਦੇ ਵੀ ਨਾ ਇੱਕ ਚੀਜ਼ ਹੈਗੀ ਆ ਵੀਰੇ, ਜਦੋਂ ਮੈਨੂੰ ਕੋਈ ਆਪਣੀ ਇੰਡਸਟਰੀ ਦੇ ਵਿੱਚੋਂ ਕੋਈ ਵੀ ਫਿਲਮ ਇੱਦਾਂ ਦੀ ਕਰਦਾ ਜਿਹਦੇ ਵਿੱਚ ਉਹ ਚਾਹੇ ਕਿਸੇ ਗਾਣੇ ਦੇ ਵਿੱਚ, ਚਾਹੇ ਕਿਸੇ ਫਿਲਮ ਦੇ ਵਿੱਚ ਦੋਨੋਂ ਦਿਖਾਉਣੇ ਆ ਉਹਨਾਂ ਦੇ ਕੈਰੈਕਟਰਸ, ਮੈਨੂੰ ਕਾਲ ਜ਼ਰੂਰ ਆਉਂਦੀ ਆ ਦਾਣਾ ਪਾਣੀ ਤੋਂ ਬਾਅਦ, ਕਿਉਂਕਿ ਸ਼ਾਇਦ ਵੀ ਉਹ ਕੈਰੈਕਟਰ ਮੇਰੇ ਤੋਂ ਵਧੀਆ ਫੜਿਆ ਗਿਆ ਸੀਗਾ ਜੋ ਮੈਂ ਕਰ ਲਿਆ ਸੀ, ਹੈ ਨਾ।
ਹੂੰ
ਅਤੇ ਹੁਣੇ ਮੈਂ ਇੱਕ ਗਾਣਾ ਹੁਣ ਵੀ ਕੀਤਾ ਸੀਗਾ, ਬੇਬੇ ਲਵ you ਬੇਬੇ, ਉਹਦੇ ਵਿੱਚ ਵੀ ਦੋਨੋਂ ਲੁੱਕਸ ਦਿਖਾਉਣੀਆਂ ਸੀ। ਹੁਣੇ ਮੈਨੂੰ ਕੱਲ੍ਹ ਇੱਕ ਫੋਨ ਆਇਆ ਫਿਲਮ ਦੇ ਵਾਸਤੇ, ਉਹਦੇ ਵਿੱਚ ਵੀ ਦੋਨੋਂ ਸੈਕਿੰਡ ਲੀਡ 'ਤੇ ਹੈਗਾ ਯੰਗ ਏਜ ਅਤੇ ਬਾਅਦ 'ਚੋਂ ਫਿਰ ਬਜ਼ੁ ਬਜ਼ੁਰਗ ਹੁੰਦੀ ਆ, ਹੈ ਨਾ। ਸੋ ਇੱਦਾਂ ਦੇ ਕਰੈਕਟਰ, ਮਤਲਬ ਉਹਦੇ ਵਿੱਚ ਕੀ ਹੁੰਦਾ, ਮੈਂ ਬ ਬਾਡੀ ਲੈਂਗੁਏਜ ਨੂੰ ਕੈਰੀ ਕਰਦੀ ਹਾਂ ਜ਼ਿਆਦਾਤਰ, ਹੈ ਨਾ, ਅਤੇ ਫਿਰ ਉਹ ਆਪਣਾ ਮੇਕਅਪ ਹੋ ਜਾਂਦਾ, ਤਾਂ ਉਹ ਬੜਾ ਮਜ਼ਾ ਆਉਂਦਾ, ਕਿਉਂਕਿ ਜਿਵੇਂ ਜਿਵੇਂ ਅਸੀਂ ਪਲੇਅ ਕਰਦੇ ਹੁੰਦੇ, ਇੱਕ ਪਲੇਅ ਦੇ ਵਿੱਚ ਵਿੱਚ ਮੈਂ ਮਤਲਬ ਤਿੰਨ ਚਾਰ ਕਰੈਕਟਰ ਵੀ ਕੀਤੇ ਹੋਏ ਆ ਜਿੱਦਾਂ, ਹੈ ਨਾ।
ਹੂੰ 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 ਹੂੰ
ਇੱਕ ਜਿਹੜੇ ਆਪਾਂ ਜਿਵੇਂ ਉਹ ਸੀ ਡੀ ਪੀ ਓ ਨਹੀਂ ਕਰਾਉਂਦੇ ਹੁੰਦੇ ਸੀ ਆਪਾਂ ਤੋਂ, ਹੈ ਨਾ, ਫੀਮੇਲ ਫੀਟੀਸਾਈਡ ਵਗੈਰਾ 'ਤੇ, ਉਹਦੇ ਵਿੱਚ ਮੈਂ ਸਕੂਲ ਗੋਇੰਗ ਕੁੜੀ ਵੀ, ਗੁੱਤਾਂ ਕਰੀਆਂ, ਰਿਬਨ ਪਾਏ, ਵਰਦੀ ਪਾਈ, ਲੁੱਕ ਆ ਗਈ, ਹੈ ਨਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹ ਟੀਚਰ ਬਣ ਜਾਂਦੀ ਆ, ਫਿਰ ਉੱਦਾਂ ਦਾ ਕਰੈਕਟਰ, ਫਿਰ ਮਤਲਬ ਬੁੱਢੇ ਹੋਣ ਤੱਕ ਦੇ ਕਰੈਕਟਰ, ਉਹ ਸਾਰੇ ਕਰਕੇ ਬੜਾ ਮਜ਼ਾ ਆਉਂਦਾ। ਸੋ ਮੈਨੂੰ, ਮੈਂ ਤਾਂ ਬਹੁਤ ਇੰਜੋਏ ਕਰਦੀ ਹਾਂ ਹਰ ਇੱਕ ਤਰ੍ਹਾਂ ਦਾ ਕਰੈਕਟਰ ਕਰਕੇ।
ਹੂੰ ਬਿਲਕੁਲ। ਅੱਛਾ, ਮੈਨੂੰ ਲੱਗਦਾ ਹੈ ਕਿ ਐਦਾਂ ਵੀ ਕਦੇ ਹੁੰਦਾ ਹੈ, ਕਿਉਂਕਿ ਆਪਾਂ ਜਿੰਨਾ ਕੁ ਆਡੀਅੰਸ ਦੀ ਗੱਲ ਕੀਤੀ ਜਾਵੇ ਜਾਂ ਦਰਸ਼ਕਾਂ ਦੀ ਗੱਲ ਕੀਤੀ ਜਾਵੇ, ਜਿੰਨਾ ਵਧੀਆ ਤੁਸੀਂ ਕਰਨਾ ਸ਼ੁਰੂ ਕਰ ਦਿੰਦੇ ਹੋ, ਉੱਦਾਂ ਉੱਦਾਂ ਦਰਸ਼ਕਾਂ ਦੀ ਵੀ ਜਿਹੜੀ ਹੈ ਅ, ਮਤਲਬ ਤੁਹਾਡੇ ਕੋਲੋਂ ਉਮੀਦਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਹੈ ਨਾ?
ਵੱਧ ਜਾਂਦੀਆਂ ਨੇ। ਹੂੰ।
ਸੋ ਜਦੋਂ ਦਰਸ਼ਕਾਂ ਦੀਆਂ ਉਮੀਦਾਂ ਤੁਹਾਡੇ ਕੋਲੋਂ ਜ਼ਿਆਦਾ ਹੋ ਜਾਣ, ਇੱਕ ਕੋਈ ਪ੍ਰੈਸ਼ਰ ਰਹਿੰਦਾ ਹੈ ਜਾਂ ਕੋਈ ਹੌਸਲਾ ਅਫਜ਼ਾਈ ਰਹਿੰਦੀ ਹੈ? ਹੌਸਲਾ ਅਫਜ਼ਾਈ ਨੋ ਡਾਊਟ ਰਹਿੰਦੀ ਰਹਿੰਦੀ ਹੈ ਕਿ ਹਾਂ, ਸਾਡੇ ਕੋਲ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਵੱਧ ਗਈਆਂ ਨੇ, ਪਰ ਕਿਤੇ ਨਾ ਕਿਤੇ ਮਾਈਂਡ ਤੇ ਉਹ ਚੀਜ਼ ਪ੍ਰੈਸ਼ਰ ਰਹਿੰਦੀ ਹੈ ਕਿ ਹੁਣ ਆਪਾਂ ਇਹ ਤੋਂ ਦੀ ਬੈਸਟ ਹੋਰ ਕਰਨਾ ਹੈ।
ਨਹੀਂ, ਇਹ ਤਾਂ ਇਹ ਤਾਂ ਹਮੇਸ਼ਾ ਹੀ ਹੁੰਦਾ ਹੈ, ਆਪਣੀ ਭੁੱਖ ਕਦੇ ਨਹੀਂ ਮਰਦੀ ਹੁੰਦੀ। ਆਪਾਂ ਨੂੰ ਲੱਗਦਾ ਹੁੰਦਾ ਜਦੋਂ ਵੀ ਆਪਾਂ ਕੋਈ ਵੀ ਫਿਲਮ ਕਰਦੇ ਹਾਂ ਜਾਂ ਕੋਈ ਵੀ ਕਰੈਕਟਰ ਕਰਦੇ ਹਾਂ, ਕੋਈ ਵੀ ਸੀਨ ਕਰਦੇ ਹਾਂ, ਆਪਾਂ ਨੂੰ ਲੱਗਦਾ ਵੀ ਇਹ ਤੋਂ ਵਧੀਆ ਹੋ ਸਕਦਾ ਸੀਗਾ, ਹੈ ਨਾ, ਇੱਕ ਵਾਰੀ ਹੋਰ ਕਰਾ ਲਓ, ਇਹ ਤੋਂ ਵਧੀਆ ਹੋਊਗਾ।
ਹੂੰ
ਲਾਈਕ ਉਹ ਸਾਡਾ ਕਦੇ ਖਤਮ ਨਹੀਂ ਹੁੰਦਾ।
ਹੂੰ
ਭਾਵੇਂ ਡਾਇਰੈਕਟਰ ਸੌ ਕਹਿ ਲਵੇ ਵੀ ਮੈਂ ਸੈਟਿਸਫਾਈ ਹਾਂ, ਹੋ ਗਿਆ, ਆਪਾਂ ਫਿਰ ਵੀ ਕਹਾਂਗੇ ਨਹੀਂ, ਇੱਕ ਵਾਰੀ ਕਰ ਲਓ, ਹੈ ਨਾ।
ਹੂੰ ਹੂੰ
ਮਤਲਬ ਉਹ ਚੀਜ਼ਾਂ ਹੁੰਦੀਆਂ ਨੇ, ਇਹ ਕਦੇ ਸੈਟਿਸਫੈਕਸ਼ਨ ਖਤਮ ਨਹੀਂ ਹੋਣੀ ਇਹ ਵਾਲੀ ਤਾਂ, ਕਰੈਕਟਰ ਵਾਲੀ ਤਾਂ, ਹੈ ਨਾ।
ਹੂੰ ਜੀ <laughs>
ਸੋ ਵਧੀਆ ਲੱਗਦਾ ਜਦੋਂ ਹੁਣ ਇੱਦਾਂ ਦੇ ਡਾਇਰੈਕਟਰ ਨੇ, ਇਹਨਾਂ ਨੇ ਮੇਰੇ ਤੋਂ ਆਹ ਫਿਲਮ ਦੇ ਵਿੱਚ ਮਤਲਬ ਇੰਨਾ ਵਧੀਆ ਕੰਮ ਕਰਾ ਲਿਆ, ਅਤੇ ਕੰਮ ਭਾਵੇਂ ਮੇਰਾ ਥੋੜ੍ਹਾ ਬਟ ਉਹ ਕੰਮ ਦਿਖ ਰਿਹਾ ਕਿ ਕੀਤਾ ਹੈ।
ਹੂੰ
ਇਹ ਸੈਟਿਸਫਾਈ ਨਹੀਂ ਸੀ ਹੋ ਰਹੇ ਕਿ ਮੈਂ ਮਤਲਬ ਪੂਰੀ ਐਨਰਜੀ ਲਾ ਕੇ ਮੈਂ ਕੰਮ ਕੀਤਾ, ਬਟ ਇਹ ਮੇਰੇ ਤੋਂ ਬਾਰ-ਬਾਰ ਕਰਾ ਰਹੇ ਸੀ, ਮੈਂ ਬੇਹੋਸ਼ ਹੋ ਗਈ ਸੀ, ਮਤਲਬ ਇੰਨਾ ਮੇਰਾ ਜ਼ੋਰ ਲੱਗਿਆ ਸੀ।
ਹੂੰ। ਅੱਛਾ।
ਬਟ ਇਹ ਫਿਰ ਵੀ ਨਹੀਂ ਸੈਟਿਸਫਾਈ, ਫਿਰ ਵੀ ਅਸੀਂ ਅੱਧਾ ਘੰਟਾ ਵੇਟ ਕੀਤੀ ਸੈੱਟ ਹੋਣ ਦੀ, ਫਿਰ ਫਿਰ ਉੱਥੇ ਤੱਕ ਲੈ ਕੇ ਆਏ।
ਹੂੰ।
ਇਹਨਾਂ ਨੂੰ ਉਹ ਪੀਕ ਚਾਹੀਦੀ ਸੀਗੀ ਜਿੱਥੋਂ ਟਰਨਿੰਗ ਪੁਆਇੰਟ ਸੀ ਫਿਲਮ ਦਾ।
ਹੂੰ।
ਸੋ ਇੱਦਾਂ ਦੇ ਡਾਇਰੈਕਟਰਸ 'ਤੇ ਵੀ ਬਹੁਤ ਡਿਪੈਂਡ ਕਰਦਾ। ਜਦੋਂ ਵੀ ਕੋਈ ਮੈਨੂੰ ਕਿਸੇ ਫਿਲਮ ਦੇ ਵੀ ਸ਼ੂਟ 'ਤੇ ਮੈਂ ਜਾਂਦੀ ਹਾਂ, ਪਹਿਲਾਂ ਤਾਂ ਜੇ ਸਟੋਰੀ ਰਾਈਟਰ ਹੋਣਗੇ ਮੈਂ ਉਹਨਾਂ ਤੋਂ ਪੁੱਛਦੀ ਹਾਂ ਕਿ ਕਰੈਕਟਰ ਕੀ ਹੈ, ਤੁਸੀਂ ਮਤਲਬ ਉਹ ਕੀ ਉਹਦਾ ਬਾਕੀਆਂ ਨਾਲ ਕਿੱਦਾਂ ਹੈਗਾ, ਉਹਦਾ ਕੀ ਰਿਲੇਸ਼ਨ ਕੀ ਹੈ ਉਹਦੇ ਨਾਲ, ਉਹਦਾ ਨੇਚਰ ਕਿੱਦਾਂ ਦਾ ਹੈ, ਉਹ ਸਾਰੀਆਂ ਚੀਜ਼ਾਂ ਕੈਰੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ।
ਹੂੰ। ਹੂੰ। ਹੂੰ, ਬਿਲਕੁਲ। ਸੋ ਮਨਜੀਤ ਸਰ, ਤੁਹਾਡੀ ਗੱਲ ਕੀਤੀ ਜਾਵੇ ਤਾਂ ਤੁਸੀਂ ਇਸ ਫਿਲਮ ਦੇ ਵਿੱਚ ਆਪਣੀ ਕੋਈ ਲੁੱਕ ਦੇ ਨਾਲ, ਆਪਣੇ ਕੋਈ ਬਿਹੇਵੀਅਰ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਐਕਸਪੈਰੀਮੈਂਟ ਕੀਤਾ ਹੈ?
ਮੈਨੂੰ ਲੱਗਦਾ ਸਭ ਤੋਂ ਵੱਡਾ ਐਕਸਪੈਰੀਮੈਂਟ ਇਹ ਸੀ, ਕਿਉਂਕਿ ਮੇਰੀ ਲੁੱਕ ਆ ਜਿਹੜੀ ਉਹ ਬਿਲਕੁਲ ਡਿਫਰੈਂਟ ਹੈ, ਹੈ ਨਾ।
ਹੂੰ। ਹੂੰ।
ਇੱਕ ਆਫੀਸਰ ਦਾ, ਉਹ ਵੀ ਜਿਹੜਾ ਬਹੁਤ ਇੰਟੈਲੀਜੈਂਟ ਹੈ, ਅਤੇ ਉੱਦਾਂ ਦੀ ਉਹ ਲੁੱਕ ਅਤੇ ਉੱਦਾਂ ਦਾ ਬਿਹੇਵੀਅਰ, ਬਾਡੀ ਲੈਂਗੁਏਜ, ਉਹਨੂੰ ਕੈਰੀ ਕਰਨਾ ਅਤੇ ਉਹ ਵੀ ਘੱਟ ਸਮੇਂ ਦੇ ਵਿੱਚ, ਹੈ ਨਾ।
ਹੂੰ। ਹੂੰ। ਹੂੰ।
ਔਰ ਟੀਮ ਵੀ ਆਪਣੀ ਬਿਲਕੁਲ ਜਿਹਨਾਂ ਹਾਸੇ ਠੱਠੇ ਵਾਲਾ ਮਾਹੌਲ ਹੈ, ਬਹੁਤ ਰਿਲੈਕਸ ਮਾਹੌਲ ਹੈ, ਅਤੇ ਉਹ ਜਿਹੜਾ ਉਹ ਕਰੈਕਟਰ ਆ ਉਹ ਬਹੁਤ ਸੋਚ ਵਿਚਾਰ ਵਾਲਾ, ਜਿਹਦੇ ਵਿੱਚੋਂ ਤੁਸੀਂ ਟ੍ਰੇਲਰ ਵਿੱਚ ਦੇਖਿਆ ਹੋਣਾ ਉਹ, ਕਿਉਂਕਿ ਉਹ ਚੀਜ਼ ਰਿਵੀਲ ਹੋ ਚੁੱਕੀ ਹੈ, ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਵੀ ਇੱਕ ਬਲਾਸਟ ਹੋਇਆ, ਬੰਬ ਬਲਾਸਟ ਹੋਇਆ ਸ਼ਹਿਰ ਦੇ ਵਿੱਚ, ਕਾਫੀ ਲੋਕ ਮਰ ਗਏ ਨੇ, ਅਤੇ ਉਹ ਕੇਸ ਨੂੰ ਸੁਲਝਾਉਣ ਲਈ ਉਹਦੀ ਡਿਊਟੀ ਲੱਗੀ ਆ।
ਬਿਲਕੁਲ। ਹੂੰ। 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 ਹੂੰ।
ਡਿਊਟੀ ਵੀ ਇੱਦਾਂ ਦੀ ਲੱਗੀ ਆ ਕਿ ਨਾ ਜ਼ਿਆਦਾ ਭੀੜ ਭੜੱਕਾ ਕਰਨਾ, ਨਾ ਜ਼ਿਆਦਾ ਤੁਸੀਂ ਆਪਣੇ ਮਤਲਬ ਹਾਂ ਮਤਲਬ ਤੁਸੀਂ ਬਹੁਤ ਜ਼ਿਆਦਾ ਸਿਪਾਹੀ ਜਾਂ ਪੁਲਿਸ ਨੂੰ ਨਾਲ ਲੈ ਕੇ ਕੈਰੀ ਨਹੀਂ ਕਰ ਸਕਦੇ।
ਨਾ ਜ਼ਿਆਦਾ ਸ਼ਾਂਤੀ ਵਾਲਾ ਮਾਹੌਲ ਚਾਹੀਦਾ, ਮਤਲਬ ਜਿੱਦਾਂ ਸਮੂਥ ਔਨ ਚੱਲਦੀ। ਹੂੰ। ਹੂੰ।
ਬਹੁਤ ਘੱਟ ਬੰਦੇ ਨੇ ਕਿ ਤੁਸੀਂ ਇਨਕੁਆਇਰੀ ਇਹ ਕਰਨੀ ਹੈ ਵੀ ਜੜ੍ਹਾਂ ਕਿੱਥੇ ਨੇ, ਇਹ ਕੇਸ ਕਿੱਥੋਂ ਬਣਿਆ, ਕਿਵੇਂ ਹੋਇਆ, ਕਿਉਂਕਿ ਕੁਛ ਨਹੀਂ ਪਤਾ ਲੱਗ ਰਿਹਾ। ਉਹ ਤਾਂ ਉਹ ਉੱਦਾਂ ਦੀ ਬਾਡੀ ਲੈਂਗੁਏਜ, ਉੱਦਾਂ ਦਾ ਮਾਹੌਲ, ਉੱਦਾਂ ਦੀ ਸੋਚ, ਉਹ ਉਹ ਡਿਫਰੈਂਟ। ਇੱਧਰ ਹੋਰ ਆ ਕੁਛ, ਇੱਧਰ ਜਿਹੜਾ ਐਕਸ਼ਨ ਤੋਂ ਬਾਅਦ ਅਸੀਂ ਬਿਲਕੁਲ ਚੇਂਜ ਹੁੰਦੇ ਹਾਂ।
ਹੂੰ।
ਇੱਧਰ ਬੈਠੇ ਹੈਪੀ, ਹੋਰ ਕਿਵੇਂ, ਠੀਕ ਆ ਵੀਰੇ, ਚੱਲ ਬਈ ਸੀਨ ਐਕਸ਼ਨ, ਕਿਵੇਂ ਹੋਇਆ ਯਾਰ, ਉਹ ਚੀਜ਼ ਹੈ ਨਾ, ਉਹ ਸਵਾਦ ਵਾਲੀ ਗੱਲ ਆ।
ਹੂੰ। ਹੂੰ।
ਅਤੇ ਉਹ ਐਕਸਪੈਰੀਮੈਂਟ ਤਾਂ ਮੈਨੂੰ ਲੱਗਦਾ ਲੋਕ ਦੇਖਣਗੇ ਵੀ ਅਤੇ ਆਡੀਅੰਸ ਪਸੰਦ ਵੀ ਕਰੂਗੀ, ਕਿਉਂਕਿ ਪ੍ਰੀਤ ਨੇ, ਮੈਡਮ ਨੇ, ਮੈਨੂੰ ਲੱਗਦਾ ਹੁਣ ਤੱਕ ਈਵਨ ਕਿ ਸੰਜੂ ਬਾਈ ਨੇ, ਦਲਜੀਤ ਡਾਲੀ ਭਾਜੀ ਨੇ, ਮੇਰਾ ਦੋਸਤ ਅੰਤਰ ਵੀ ਆ, ਜਿਨ੍ਹਾਂ ਨੇ ਹੁਣ ਤੱਕ ਕੰਮ ਕੀਤਾ, ਉਹਨਾਂ ਦਾ ਸਾਰਿਆਂ ਦਾ ਕਰੈਕਟਰ ਹੁਣ ਤੱਕ ਦਾ ਅਲੱਗ-ਅਲੱਗ ਆ।
ਹੂੰ। ਹੂੰ।
ਹੂੰ, ਅਲੱਗ ਹੈ।
ਹਰ ਬੰਦੇ ਦਾ ਕਰੈਕਟਰ ਅਲੱਗ ਆ, ਨਵੀਂ ਸ਼ੇਡ ਆ, ਅਤੇ ਉਹ ਨਵੇਂਪਣ ਵਿੱਚ ਹੀ ਫਿਰ ਮਜ਼ਾ ਆਉਂਦਾ ਹੈ ਨਾ।
ਹੂੰ। ਬਿਲਕੁਲ।
ਜੋ ਨਵਾਂਪਨ ਹੁੰਦਾ ਲੋਕ ਉਹਨੂੰ ਪਸੰਦ ਵੀ ਕਰਦੇ ਨੇ।
ਹੂੰ।
ਉਹ ਕਿਸੇ ਪਿੱਠੀਆਂ ਚੀਜ਼ਾਂ ਨੂੰ ਦੇਖ ਦੇਖ ਕੇ ਬੋਰ ਵੀ ਹੋ ਜਾਂਦੇ ਨੇ, ਫਿਰ ਤਾਂ ਕਾਮੇਡੀ 'ਚ ਵੀ ਰੋਣ ਲੱਗ ਜਾਂਦੇ ਨੇ, ਇਹ ਨਾਲ ਨਾਲ ਕਾਮੇਡੀ ਵੀ ਇਹ ਅਸੀਂ ਬਹੁਤ ਦੇਖ ਲਈ, ਹੈ ਨਾ, ਕੁਛ ਨਵੀਂ ਕਾਮੇਡੀ ਤਿਆਰ ਕਰੋ।
ਹੂੰ। <laughs> ਹੂੰ। ਹੂੰ।
ਅਤੇ ਮਤਲਬ ਇਹ ਥੋੜ੍ਹਾ ਥ੍ਰਿਲਰ ਆ, ਸਸਪੈਂਸ ਆ, ਰਿਸ਼ਤੇ ਨਾਤੇ ਨੇ, ਇਮੋਸ਼ਨਲ ਚੀਜ਼ ਆ ਸਭ ਤੋਂ ਵੱਡੀ ਜਿਹੜੀ ਇੱਕ ਬੰਦੇ ਦੀ ਖੁਦ ਦੀ ਮਾਨਸਿਕਤਾ, ਕੋਈ ਵੀ ਆ ਔਰਤ ਆ ਮਰਦ ਆ ਵੀ ਉਹ ਇਕੱਲਾ ਰਹਿ ਜਾਂਦਾ ਤਾਂ ਕੀ ਸੋਚਦਾ, ਤੇ ਫਿਰ ਪਰਮਾਤਮਾ ਉਹਨੂੰ ਇੱਕ ਕੋਈ ਨਾ ਕੋਈ ਜ਼ਰੀਆ ਦੇ ਦਿੰਦਾ ਉਹਨੂੰ ਜਿਉਣ ਦਾ।
ਹੂੰ ਹੂੰ
ਕਹਿੰਦੇ ਨਹੀਂ ਹੁੰਦੇ ਵੀ ਮਰਨ ਲਈ ਤੁਹਾਡੇ ਕੋਲੇ ਹੈਂ ਇੱਕ ਮਿੰਟ ਲੱਗਦਾ, ਦੋ ਮਿੰਟ ਦਾ ਟਾਈਮ ਹੁੰਦਾ, ਪਰ ਜੀਣ ਲਈ ਤੁਹਾਡੇ ਕੋਲੇ ਹਜ਼ਾਰਾਂ ਆਪਸ਼ਨ ਨੇ।
ਹੂੰ ਹੂੰ
ਜੇ ਜਿਹਨੇ ਜੀਣਾ ਉਹਦੇ ਲਈ ਕੋਈ ਨਾ ਕੋਈ ਰਾਹ ਨਿਕਲ ਆਉਂਦਾ।
ਹੂੰ
ਤੇ ਇੱਕ ਉਹ ਹੀਰੋ ਆ ਜਿਹੜਾ ਬਸ ਇੱਕ ਤਰ੍ਹਾਂ ਵੀ ਬਸ ਮਰਨ ਕਿਨਾਰੇ ਆ, ਪਰ ਉਹਨੂੰ ਕੋਈ ਇੱਦਾਂ ਦਾ ਇੱਕਦਮ ਰਾਹ ਲੱਭਦਾ, ਉਹਨੂੰ ਮਕਸਦ ਲੱਭਦਾ ਜ਼ਿੰਦਗੀ ਦਾ, ਤੇ ਫਿਰ ਉਹ ਉਹਦੇ ਵਿੱਚ ਸਕਸੈਸ ਹੁੰਦਾ, ਹੈ ਨਾ।
ਹੂੰ
ਚਲੋ ਫਿਲਮਾਂ ਤਾਂ ਬਣਦੀਆਂ ਸਾਰੀਆਂ ਸੋਹਣੀਆਂ ਬਣਦੀਆਂ, ਬਟ ਪਤਾ ਕੀ ਹੈ, ਜਿਵੇਂ ਹੁਣ ਆਹ ਆਰਟਿਸਟ ਨੇ, ਠੀਕ ਆ, ਤੇ ਜਿਵੇਂ ਮਨਜੀਤ ਬਾਈ ਨੇ, ਰਾਜ ਮੈਮ ਨੇ, ਹੁਣ ਇਹਨਾਂ ਦਾ ਜਿਹੜਾ ਸਟਰਗਲ ਹੈਗਾ ਦੇਖਿਆ, ਇਹਨਾਂ ਨੇ ਸਿਨੇਮੇ ਨੂੰ ਪਿਆਰ ਕੀਤਾ ਜੀ।
ਹੂੰ ਹੂੰ ਹੂੰ
ਮੇਰਾ ਪ੍ਰੋਫੈਸ਼ਨ ਕੋਈ ਹੋਰ ਹੈ, ਠੀਕ ਹੈ, ਮੈਂ ਕੰਮ ਕੋਈ ਹੋਰ ਕਰਦਾ ਫਿਰਦਾ, ਜਿਹ 'ਚ ਮੈਂ ਹੰਡਰਡ ਪਰਸੈਂਟ ਹਾਂ, ਹੈ ਨਾ, ਉਹ 'ਚ ਮੈਂ ਕਮਾਈ ਵੀ ਕਰ ਰਿਹਾ, ਬਹੁਤ ਕੁਛ ਹਾਂ। ਇੱਕ ਬੰਦੇ ਦਾ ਕੰਮ ਹੀ ਇਹ ਹੈ, ਕਿੱਤਾ ਹੀ ਇਹ ਹੈ, ਜਿੱਥੋਂ ਰੋਟੀ ਖਾਣੀ ਆ ਉਹਨੇ, ਹੋਰ ਉਹ ਕੰਮ ਹੀ ਨਹੀਂ ਕਰ ਪਾ ਰਿਹਾ ਹੈਗਾ, ਠੀਕ ਹੈ ਨਾ।
ਹੂੰ
ਤੇ ਉਹ ਤੇ ਉਹ ਹੰਡਰਡ ਪਰਸੈਂਟ ਜੁੜਿਆ ਤੇ ਉਹ ਡਿਜ਼ਰਵ ਵੀ ਕਰਦਾ ਉਸ ਚੀਜ਼ ਨੂੰ, ਐਕਟਰ ਡਿਜ਼ਰਵ ਕਰਦਾ ਵੀ ਜੇ ਯਾਰ ਮੈਂ ਇਸ ਫੀਲਡ 'ਚ ਪਿਆ, ਮੈਂ ਐਜ਼ ਏ ਐਕਟਰ ਹੀ ਆਇਆ, ਠੀਕ ਹੈ ਨਾ।
ਬਿਲਕੁਲ। ਹੂੰ ਹੂੰ
ਤੇ ਇਸ ਲਈ ਇਹ ਸਿਨੇਮਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਤੇ ਇਸ ਸਿਨੇਮੇ ਨੂੰ ਪਿਆਰ ਕਰਦੇ ਨੇ ਤੇ ਜੀਂਦੇ ਨੇ।
ਹੂੰ
ਕਰੈਕਟਰ ਕੋਈ ਵੀ ਹੋਵੇ, ਕਿਸੇ ਵੀ ਬੰਦੇ ਨਾਲ ਇਹਨਾਂ ਨੇ ਕੰਮ ਕਰਨਾ ਹੋਵੇ ਜਾਂ ਲਾਈਫ 'ਚ ਕੁਝ ਵੀ ਕਰਨਾ ਹੈ ਸਿਨੇਮੇ ਨੂੰ ਲੈ ਕੇ, ਤੇ ਛੋਟੇ ਜਰੀਏ ਤੋਂ ਲੈ ਕੇ ਜੀ ਰਹੇ ਨੇ ਬਾਈ ਹੋਰੇ, ਨੁੱਕੜ ਨਾਟਕ ਤੋਂ ਲੈ ਕੇ ਜਾਂ ਕਿੱਥੋਂ ਕਿੱਥੋਂ ਮੈਮ ਨੇ ਇੰਨੇ ਵੱਡੇ ਵੱਡੇ ਪਲੇ ਕੀਤੇ ਨੇ, ਹਨਾ।
ਹੂੰ
ਪ੍ਰੀਤ ਵੀਰੇ ਨੇ ਕਿੰਨੀਆਂ ਯਾਨੀ ਕਿ ਆਪਣੀਆਂ ਸਟਰਗਲ ਦੇ ਵਿੱਚ ਕੀਤੀਆਂ ਨੇ। ਹਰੇਕ ਬੰਦੇ ਦਾ ਅਲੱਗ ਅਲੱਗ ਸਟਰਗਲ ਹੈ, ਹਨਾ।
ਉਹੀ ਆ, ਪ੍ਰੀਤ ਨਾਲ ਮੈਂ ਜਦੋਂ ਪਹਿਲੀ ਵਾਰ ਅਸੀਂ ਮਜਨੂ ਦੇ ਸੈੱਟ 'ਤੇ ਮਿਲੇ ਸੀ, ਪਤਾ ਲੱਗਿਆ ਜੀ ਫੈਮਿਲੀ ਬੈਕਗਰਾਉਂਡ ਦਾ ਜਾਂ ਹੋਰ, ਹੈ ਨਾ, ਵੀ ਇਹ ਬੰਦੇ ਕੋਲੇ ਓਪਰਚੁਨਿਟੀ ਵੀ ਫੋਰਨ 'ਤੇ ਜੇ ਉਹ ਬਹੁਤ ਮਤਲਬ ਕਿਰਪਾ ਮਾਲਕ ਦੀ,
ਤੇ ਹੂੰ ਹਾਂ ਹੂੰ
ਬਹੁਤ
ਹੂੰ
ਹੈ ਨਾ, ਇਹਨਾਂ ਨੂੰ ਕੋਈ ਸਟਰਗਲ ਕਰਨ ਦੀ ਜਾਂ ਲੋੜ ਨਹੀਂ, ਪਰ ਇਹ ਬੰਦਾ ਇੱਕ ਜਿਹੜਾ ਅੰਦਰੋਂ ਕਰਨਾ ਚਾਹੁੰਦਾ ਉਹਦੇ
ਹੂੰ
ਬਿਲਕੁਲ।
ਲਈ ਕਰ ਰਿਹਾ। ਅਤੇ ਕਿੰਨੀਆਂ ਫਿਲਮਾਂ 'ਚ, ਮਜਨੂ 'ਚ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਜੁਗਨੀ ਯਾਰਾਂ ਦੀ, ਕਿੰਨੀਆਂ ਫਿਲਮਾਂ ਇਹਨਾਂ ਕੀਤੀਆਂ ਨੇ ਅਲੱਗ-ਅਲੱਗ ਕਰੈਕਟਰ।
ਹੂੰ
ਅਤੇ ਉਹ ਮੁੰਡਿਆਂ ਦੇ ਕਰੈਕਟਰ ਜਿਹੜਾ ਇਹਦੀ ਖੁਦ ਦੀ ਫੈਮਿਲੀ ਨਾਲ ਮੈਚ ਨਹੀਂ ਕਰਦੇ ਇਹਦੇ ਲੈਵਲ ਨਾਲ, ਹੈ ਨਾ।
ਯਾ
ਅਤੇ ਉਹ ਉਹ ਆਪਣੇ ਮਤਲਬ ਉਹ ਛੱਡ ਕੇ, ਕੰਫਰਟ ਜ਼ੋਨ ਛੱਡ ਕੇ
ਹੂੰ ਹੂੰ
ਹੂੰ
ਅਤੇ ਅਸੀਂ ਇੱਕ ਸ਼ੌਂਕ ਪੂਰਾ ਕਰ ਰਹੇ ਹਾਂ। ਮੈਨੂੰ ਵੀ ਇੰਨੇ ਆਫਰ ਆਉਂਦੇ ਆ ਜੋਬ ਦੇ, ਮੈਨੂੰ ਇਹ ਲੱਗਦਾ ਵੀ ਜੇ ਮੈਂ ਪੜ੍ਹ ਲਿਖ ਕੇ ਉਹਨੂੰ ਹੋਰ ਨਹੀਂ ਤਾਂ ਪਟਵਾਰੀ ਜਾਂ ਬੀ ਡੀ ਪੀ ਓ ਲੱਗਿਆ ਹੋਣਾ ਸੀ,
ਹੂੰ
ਕੋਈ ਟੀਚਰ ਲੱਗਿਆ ਹੋਣਾ ਸੀ,
ਤੁਸੀਂ ਛੱਡ ਕੇ ਫਿਰ ਕੰਮ ਇਹੀ ਕਰਨਾ ਸੀ,
ਹੈ ਨਾ।
Like me.
ਆਣਾ ਇੱਧਰ ਹੀ ਸੀ।
ਹਾਂ,
ਹਾਂ,
ਬੰਦੇ ਛੱਡੀ ਚੁੱਪ।
Like me. ਮੇਰੇ ਵਾਂਗੂ।
ਮਤਲਬ ਤੇ ਮੈਂ ਉਹ ਕਹਿ ਤੁਹਾਡੇ ਜ਼ਰੀਏ ਮਤਲਬ ਅਸੀਂ ਉਹਨਾਂ ਸਾਡੀ ਇੰਡਸਟਰੀ ਨੂੰ ਇਹ ਰਿਕੁਐਸਟ ਕਰਨੀ ਚਾਹੁੰਦੇ ਆ ਕਿ ਜਿਹੜੇ ਬੰਦੇ ਇਹੀ ਕੰਮ ਕਰਨਾ ਚਾਹੁੰਦੇ ਆ,
ਹੂੰ
ਹੂੰ
ਪਲੀਜ਼ ਉਹਨਾਂ ਨੂੰ ਮੌਕਾ ਜ਼ਰੂਰ ਦਿਆ ਕਰੋ
ਹੂੰ
ਹੂੰ ਮੈਂ ਹਾਂ, ਜਿਨ੍ਹਾਂ ਕੋਲੇ ਆਪਸ਼ਨ ਹੀ ਨਹੀਂ।
ਤੇ ਉਹਨਾਂ ਦਾ ਬਣਦਾ ਮਿਹਨਤਾਨਾ ਟਾਈਮ ਸਿਰ ਦੇ ਦਿਆ ਕਰੋ। ਉਹ ਸਰਵਾਈ ਆਪਸ਼ਨ ਹੀ ਨਹੀਂ
ਹੂੰ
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 ਸਾਡੇ ਕੋਲੇ, ਸਾਡੇ ਹਨਾ, ਸਾਡੇ ਕੋਲ ਤਾਂ ਸਿਰਫ ਇਹੀ ਆ, ਚੌਵੀ ਘੰਟੇ ਹੀ ਹੰਡਾਉਣਾ, ਇਹੀ ਸੌਣਾ, ਇਹੀ ਪਾਉਣਾ,
ਉਹ ਤਾਂ ਇਹੀ ਕਰਨਗੇ ਨਾ। ਹਾਂ, ਇਹੀ ਆ। ਹੂੰ
ਹੂੰ
ਜਿਹੜੇ ਅਸੀਂ ਬੈਠੇ ਆ। ਹੋਰ ਸਾਡੇ ਕੋਲੇ ਕੋਈ ਜੌਬ ਨਹੀਂ, ਕੋਈ ਇੱਦਾਂ ਦਾ ਉਹ ਨਹੀਂ।
ਹੁਣ ਫਿਲਮਾਂ ਕਹਿੰਦੇ ਚੱਲਦੀਆਂ ਨਹੀਂ ਹੈਗੀਆਂ। ਆਪਾਂ ਕਈ ਕਹਿੰਦੇ ਨਾ ਵੀ ਪੰਜਾਬੀ ਸਿਨੇਮਾ ਗਰੋ ਨਹੀਂ ਕਰ ਰਿਹਾ, ਆਹ ਇੰਨੀ ਸੋਹਣੀ ਫਿਲਮ ਸੀ, ਚੱਲੀ ਕਿਉਂ ਨਹੀਂ ਹੈਗੀ ਆ, ਉਹ 'ਚ ਕਮੀਆਂ ਕੀ ਨੇ? ਜਿਹੜੇ ਬੰਦੇ ਦਾ ਪ੍ਰੋਫੈਸ਼ਨ ਹੀ ਨਹੀਂ ਨਾ ਹੈਗਾ, ਉਹਨੂੰ ਰੱਬ ਨੇ ਕੋਈ ਹੋਰ ਕੰਮ ਲਾਇਆ, ਉਹਨੂੰ ਉਹੀ ਕਰਨਾ ਚਾਹੀਦਾ।
ਹੂੰ ਬਿਲਕੁਲ।
ਜੇ ਉਹਦੇ ਨਾਲ ਹੰਡਰਡ ਪਰਸੈਂਟ ਜੁੜੇ ਹੀ ਨਹੀਂ ਹੋਇਆ, ਦਿਲੋਂ ਨਹੀਂ ਚਾਹਿਆ, ਉਹ ਫਿਰ ਉਹ ਚੀਜ਼ ਕਿੱਥੋਂ ਹਿੱਟ ਹੋ ਜੂਗੀ?
ਹੂੰ
ਸਾਫ਼ ਜਿਹੀ ਗੱਲ ਆ, ਤੁਸੀਂ ਐਂਕਰਿੰਗ ਕਰਦੇ ਹੋ, ਤੁਸੀਂ ਇਹਨਾਂ ਹੰਡਰਡ ਪਰਸੈਂਟ ਦੇ ਰਹੇ ਹੋ ਆਪਣਾ, ਲੋਕਾਂ ਨੂੰ ਪਸੰਦ ਆਊਗੀ ਵੀ ਯਾਰ ਬੰਦੇ ਨੇ ਹੰਡਰਡ ਪਰਸੈਂਟ ਦਿੱਤਾ।
ਹੂੰ ਹੂੰ
ਜਿਹੜਾ ਰਾਹ ਅਸੀਂ ਚੁਣਦੇ ਹਾਂ ਉਹਦੇ ਵਿੱਚ ਤੁਹਾਨੂੰ ਸਕਸੈਸ ਤਾਂ ਹੀ ਮਿਲੂਗੀ, ਉਹ ਰਾਹ ਕਵਰ ਕਰਨ ਲਈ ਤੁਸੀਂ ਦਿਲੋਂ ਮਿਹਨਤ ਤੁਹਾਨੂੰ ਕਰਨੀ ਹੀ ਪੈਣੀ ਹੈ।
ਬਿਲਕੁਲ।
ਮੇਰਾ ਇਹ ਮੰਨਣਾ।
ਅੱਛਾ,
ਹੂੰ
ਅਤੇ ਹਾਂ, ਪਤਾ ਵੀ ਹੁੰਦਾ ਮੈਂ ਕਿੰਨੇ ਕੁ
ਹਰ ਬੰਦੇ ਨੂੰ ਪਤਾ ਵੀ ਹੁੰਦਾ ਕਿ ਮੈਂ ਕਿੰਨੇ ਕੁ ਜੋਗਾ,
ਹੂੰ
ਜੋਗਾ।
ਕਿਹੜੀ ਚੀਜ਼ ਮੈਂ ਚੰਗੀ ਕਰ ਸਕਦਾ। ਹੁਣ ਮੈਨੂੰ ਤੁਸੀਂ ਕਹੋਗੇ ਪ੍ਰੀਤ ਗਾਣੇ ਗਾ, ਵੀ ਕਿਉਂ ਨਹੀਂ ਗਾਣੇ ਕਰ ਰਿਹਾ?
ਹਾਂ,
ਸਾਰੇ ਅੱਜ ਕੱਲ੍ਹ ਕਹਿੰਦੇ ਤੂੰ ਵੀ ਗਾ ਦੇ, ਸਾਰੇ ਹੀਰੋ ਗਾਈ ਜਾਂਦੇ।
ਤੂੰ ਵੀ ਗਾ ਦੇ।
ਹੂੰ
ਮੈਂ ਕਿਉਂ ਗਾਵਾਂ ਜਦ ਮੈਂ ਚੀਜ਼ ਨੂੰ ਚੰਗੀ ਤਰ੍ਹਾਂ ਨਹੀਂ ਕਰ ਸਕਦਾ?
ਹਾਂ।
ਹੂੰ
ਹੂੰ
ਮੈਂ ਕਿਉਂ ਉਸ ਚੀਜ਼ ਨਾਲ ਧੱਕਾ ਕਿਉਂ ਕਰਾਂ?
ਹੂੰ
ਇੱਦਾਂ ਹੀ ਸਿੰਗਰਸ ਨੂੰ ਵੀ ਸਮਝਣਾ ਚਾਹੀਦਾ।
ਹੂੰ
ਹਰ ਬੰਦੇ ਸਿਰਫ ਆਪਣੀ ਇੱਕ ਉਹ ਪੂਰੀ ਕਰਨ ਲਈ ਕਿ ਮੈਂ ਸਿਨੇਮੇ ਤੇ ਆਉਣਾ, ਹੀਰੋ ਬਣਨਾ, ਉਹ ਨਹੀਂ ਕਰਨਾ ਚਾਹੀਦਾ।
ਮੈਨੂੰ ਬਾਬੇ ਦੀ ਕਿਰਪਾ ਨਾਲ ਗਾਉਣਾ ਆਉਂਦਾ ਹੈ,
ਹੂੰ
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 ਬਹੁਤ ਵਧੀਆ ਗਾਉਂਦੇ ਭਾਜੀ।
ਹਨਾ।
ਬਹੁਤ ਵਧੀਆ।
ਤੇ ਈਵਨ ਕੰਵਰ ਗਰੇਵਾਲ, ਕੁਲਵਿੰਦਰ ਬਿੱਲੇ ਹੋਰੀ ਦਾ, ਰਾਜਵੀਰ ਜਵੰਦਾ,
ਹੂੰ
ਹੂੰ
ਇਹ ਸਾਰੇ ਸਾਡੇ ਸਰਕਲ ਦੇ ਨੇ। ਤੇ ਅਸੀਂ ਮਹਿਫਲ ਲਾਉਣੇ ਆ ਤਾਂ ਮਹਿਫਲ ਦੇ ਵਿੱਚ ਬਰਾਬਰ ਉਹਨਾਂ ਨੂੰ ਬੈਠੀ ਦਾ ਸੀ ਵੀ ਹੁਣ ਮੈਨੂੰ ਵੀ ਸੁਣੋ, ਆਉਂਦਾ।
ਹੂੰ
ਹਾਂ
ਪਰ ਮੇਰਾ ਪੈਸ਼ਨ ਐਕਟਿੰਗ ਆ।
ਹਾਂ
ਹੂੰ
ਉਹ ਕਹਿੰਦੇ ਨੇ ਹੁਣ ਤੱਕ ਮੈਂ ਦੋ ਤਿੰਨ ਡੰਮੀਆਂ ਵੀ ਰਿਕਾਰਡ ਕਰਾ ਚੁੱਕਿਆ ਧੱਕੇ ਨਾਲ, ਪਰ ਨਹੀਂ ਕੀਤੀਆਂ ਵੀ ਰਹਿਣ ਦਿਓ ਯਾਰ। ਉਹ ਸੌਰੀ ਟੂ ਥੋੜ੍ਹਾ ਜਿਹਾ ਆਫ ਟਰੈਕ ਗੱਲ ਆਊ ਕਿ ਮੈਨੂੰ ਹਥਿਆਰਾਂ, ਨਸ਼ਿਆਂ ਤੇ ਕੁੜੀਆਂ ਦੇ ਉਹ ਉਹ 'ਚ ਚੰਗਾ ਨਹੀਂ ਲੱਗਦਾ।
ਹੂੰ
ਨਹੀਂ ਹੁਣ ਨੂੰ ਮੈਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਵੱਡੇ ਗਾਣੇ ਕਰਕੇ ਹਿੱਟ ਹੋਇਆ ਹੁੰਦਾ ਤਾਂ ਮੈਂ ਵੱਡਾ ਹੀਰੋ ਬਣ ਕੇ ਆ ਸਕਦਾ ਸੀ,
ਤੇ ਮੈਂ ਵੀ ਕਹਿੰਦਾ ਕਿ ਹਰ ਸਿੰਗਰ ਨੂੰ ਹੀਰੋ ਨਹੀਂ ਬਣਨਾ ਚਾਹੀਦਾ।
ਮੈਂ ਉਹੀ ਗੱਲ ਕਹਿੰਦਾ।
ਹਨਾ। ਹਰ ਸਿੰਗਰ ਨੂੰ ਹੀਰੋ ਨਹੀਂ ਬਣਨਾ ਚਾਹੁੰਦਾ। ਜੇ ਅਸੀਂ ਸਾਨੂੰ ਗਾਉਣਾ ਵੀ ਆਉਂਦਾ ਹੈ ਤੇ ਪਰ ਅਸੀਂ
ਹਾਂ, ਹਰ ਮੇਰੇ
ਹੂੰ
ਸਿੰਗਰ ਨਹੀਂ ਬਣ ਰਹੇ, ਤੁਸੀਂ ਯਾਰ ਕਿਉਂ
ਨਹੀਂ, ਮਲਟੀ ਟੈਲੈਂਟਡ ਹੋਣਾ ਮਾੜੀ ਗੱਲ ਨਹੀਂ, ਮਲਟੀ ਟੈਲੈਂਟਡ ਹੋਣਾ ਚਾਹੀਦਾ,
ਮੰਨ। ਹਾਂ
ਜਸਟਿਸ ਕਰੋ,
ਬਟ ਹੰਡਰਡ ਪਰਸੈਂਟ ਕਿੱਧਰ ਦੇ ਰਹੇ ਹੋ ਉਹ ਵੀ ਮੈਟਰ ਕਰਦਾ ਨਾ। ਇੱਕ
ਹੂੰ
ਜਸਟਿਸ ਕਰੋ,
ਬੰਦਾ ਹੰਡਰਡ ਪਰਸੈਂਟ ਦੇ ਰਿਹਾ, ਉਹਨੂੰ ਕੰਮ ਨਹੀਂ ਮਿਲ ਰਿਹਾ, ਹਨਾ।
ਹੂੰ
ਆਪਣੇ ਆਪਣੇ ਕੰਮ ਨਾਲ ਜਸਟਿਸ ਕਰੋ ਨਾ।
ਇੱਕ ਬੰਦਾ ਕਹਿੰਦਾ ਇਹ ਮੇਰੀ ਪਾਰਟ ਟਾਈਮ ਜੋਬ ਹੈ, ਚੱਲ ਫਿਲਮ ਕਰ ਦਈਏ, ਕੋਈ ਗੱਲ ਨਹੀਂ।
ਹਾਂ, ਇਹ ਇਹ ਇਹ- ਇਹਦੇ ਕਰਕੇ ਸਿਨੇਮਾ
ਫਰਕ ਹੋ ਗਿਆ ਨਾ, ਚੱਲ
ਚੱਲ ਵਾਲੀ ਗੱਲ।
ਸਿਨੇਮਾ ਨੁਕਸਾਨ ਹੁੰਦਾ ਕਿ ਯਾਰ ਫਿਲਮ ਕਰਨੀ ਸੀ ਇੱਕ ਵਾਰੀ ਕਰ ਲਈ।
ਮਲਟੀ ਟੈਲੈਂਟ ਹੋਣਾ ਹਿੱਟ ਵੀ ਹੁੰਦੇ ਆ।
ਉਹ ਤੁਸੀਂ ਇੱਕ ਵਾਰੀ 'ਚ ਕਈਆਂ ਦਾ ਕੰਮ ਖਰਾਬ ਕਰ ਜਾਂਦੇ, ਕਿਉਂਕਿ ਲੋਕੀ ਤਾਂ ਲੋਕੀ ਲੋਕਾਂ ਨੂੰ ਨਹੀਂ ਭੁੱਲਦਾ। ਜਿਹੜਾ ਟਿਕਟ ਲਾ ਕੇ ਸਿਨੇਮੇ 'ਚ ਗਿਆ ਵਾ, ਉਹ ਸੌ ਗਾਲਾਂ ਕੱਢਦਾ ਉਸ ਫਿਲਮ ਨੂੰ ਨਹੀਂ, ਪੂਰੀ ਇੰਡਸਟਰੀ ਨੂੰ।
ਜਿਨ੍ਹਾਂ ਨੂੰ ਲੋਕਾਂ ਨੇ, ਜਿਹੜੇ ਜਿਹੜੇ ਲੋਕਾਂ ਨੂੰ ਅਸੈਪਟ ਕੀਤਾ ਨਾ, ਜਿਹੜੇ ਐਕਟਰਾਂ ਨੂੰ ਅਸੈਪਟ ਕੀਤਾ, ਚਲੋ ਸਿੰਗਰਸ ਨੇ, ਹਨਾ, ਫੈਨ, ਉਹਨਾਂ ਨੇ ਪ੍ਰੂਫ ਕਰਤਾ ਵੀ ਹੈਗੇ ਆ, ਉਹ ਹੰਡਰਡ ਪਰਸੈਂਟ ਵੀ ਦਿੱਤਾ ਉਹਨਾਂ ਨੇ ਫਿਰ
ਕਿਹਦਾ ਗਿਆ ਗੰਦ ਪਾਈ ਜਾਂਦਾ ਪੰਜਾਬੀ ਇੰਡਸਟਰੀ। ਉਹਨਾਂ ਦੇ ਅਸੀਂ ਵੀ ਫੈਨ ਆ, ਵੱਡੇ ਫੈਨ ਆ ਅਸੀਂ ਸਾਰਿਆਂ ਦੇ। ਬਿਲਕੁਲ।
ਹੂੰ
ਵੀ ਯਾਰ ਮੈਂ ਇਹ ਕੰਮ ਕਰਨਾ, ਮੈਂ ਹੰਡਰਡ ਪਰਸੈਂਟ ਦੇਣਾ।
ਠੀਕ ਹੈ, ਉਹ ਪਹੁੰਚ ਵੀ ਗਏ ਮੁਕਾਮ ਤੇ।
ਬਟ ਉਹ ਸਿਸਟਮ ਨਹੀਂ ਹੋਣਾ ਚਾਹੀਦਾ।
ਜਿਨ੍ਹਾਂ ਨੇ ਨਹੀਂ ਲੁੱਕ ਲਾਈਕਾਂ ਤੇ ਕਰਨੀ ਵੀ ਚਲੋ ਕਰ ਦੋ ਤਾਂ ਕੀ ਫਾਇਦਾ।
ਨਹੀਂ, ਇੱਕ ਜਿਹੜਾ ਸਾਡੀ ਇੰਡਸਟਰੀ ਦਾ ਸਿਸਟਮ ਨਹੀਂ ਬਣਿਆ ਹੋਇਆ, ਪਹਿਲਾਂ ਗਾਣਾ ਗਾਓ,
ਹੂੰ ਹੂੰ ਹੂੰ
ਹੂੰ।
ਗੀਤ ਕੱਢੋ ਜੀ, ਗੀਤ ਕੱਢ ਕੇ ਹੁਣ ਨੈਕਸਟ ਸਟੈਪ ਹੀਰੋ ਬਣ।
ਪਹਿਲੇ ਮਾਡਲ ਬਣੋ, ਪਹਿਲੇ ਮਾਡਲ ਬਣੋ।
ਮਾਡਲ ਤਾਂ ਪਿੱਛੇ ਰਹਿ ਗਿਆ, ਮਾਡਲਾਂ ਦੀ ਕਿੱਥੇ ਜੌਬ ਰਹਿ ਗਈ?
ਹਾਂ
ਹੁਣ ਤਾਂ ਇਹ ਉਹੀ ਮਾਡਲ ਆ।
ਜਿਹੜਾ ਗਾਊਗਾ ਉਹੀ ਆਊਗਾ ਮਾਡਲ।
ਹਾਂ।
ਠੀਕ ਹੈ, ਤੁਹਾਡਾ ਉੱਥੇ ਤੱਕ ਓਕੇ ਹੈ, ਠੀਕ ਹੈ, ਤੁਸੀਂ ਆਏ ਸਿੰਗਰ ਬਣੇ, ਨੈਕਸਟ ਸਟੈਪ ਹੀਰੋ।
ਤੁਸੀਂ ਦੇਖੋ ਪਹਿਲਾਂ ਜਿੰਨੇ ਵੀ ਸਿੰਘ ਅਮਰਿੰਦਰ ਭਾਜੀ ਹੋਰੀ ਹੈ ਨਾ, ਦਲਜੀਤ ਹੋਰੀ ਵੀ ਉਦੋਂ ਜਦੋਂ ਮਤਲਬ ਨਵੇਂ ਨਵੇਂ ਆਏ ਸੀ, ਕਿਸੇ ਹੀ ਗਾਣੇ ਵਿੱਚ ਆਪ ਲੀਡ ਤੇ ਆਏ ਨੇ, ਬਾਕੀ ਮਾਡਲ ਲੈ ਆਉਂਦੇ ਸਪੈਸ਼ਲ ਜਾਂ ਬੰਬੇ ਤੋਂ ਆਉਂਦਾ ਸੀ ਜੈਸੀ ਵੀ ਹੋਰਾਂ ਨੇ ਹੈ ਨਾ, ਕਿੰਨੇ ਕਿੰਨੇ।
ਹੂੰ ਹਾਂ, ਮਾਡਲ ਹੈ ਇਹ ਸੀਗਾ, ਟ੍ਰੈਂਡ ਸੀ।
ਫਿਰ ਅਸੀਂ ਉਹਨਾਂ ਨੂੰ ਇੱਕ ਸਾਈਡ ਤੇ ਕਰਤਾ, ਫਿਰ ਸਾਡੇ ਹੀਰੋ ਮੇਰੇ ਵਰਗਾ
ਨਹੀਂ, ਫਿਰ ਕਿਸੇ ਨੇ ਸਲਾਹ ਦਿੱਤੀ ਘੈਂਟ ਜਿਹੇ ਬੰਦੇ ਨੇ, ਬਾਈ ਮਾਡਲ ਤੇ ਖਰਚਾ ਕਿਉਂ ਕਰਨਾ, ਆਪ ਹੀ ਆ ਜਾਓ।
ਹੂੰ।
ਮੈਂ ਠੀਕ ਹੈ।
ਹਾਂ, ਆਪ ਹੀ ਆ ਜਾਓ।
ਫਿਰ ਹੌਲੀ ਹੌਲੀ ਬਾਈ ਨਹੀਂ, ਉਸ ਤੋਂ ਬਾਅਦ ਇੱਕ ਹੋਰ ਸਲਾਹ ਫੇਰ ਦਿੱਤੀ ਕਿਸੇ ਨੇ, ਭਾਜੀ ਹੁਣ ਇਕੱਲੇ ਗਾਣੇ ਥੋੜੀ ਕਰਨੇ ਆ, ਹੀਰੋ ਵੀ ਬਣੋ ਤੁਸੀਂ।
ਨਹੀਂ, ਚਲੋ ਅੱਗੇ ਵਧਣਾ ਚਾਹੀਦਾ, ਮੈਂ ਇਹ ਨਹੀਂ ਕਹਿੰਦਾ ਹਾਂ ਫਿਲਮਾਂ ਵੀ ਕਰੋ,
ਹੂੰ
ਉਹ ਕਈ ਚੰਗੇ ਚੰਗੇ ਤਗੜੇ ਸਿੰਗਰ ਨੇ, ਤੁਸੀਂ ਪੁੱਛ ਲਿਓ, ਜਿਹੜੇ ਕਹਿੰਦੇ ਦੁਬਾਰਾ ਇਹ ਗਲਤੀ ਨਹੀਂ ਕਰਨੀ ਮੈਂ, ਕਿ ਮੈਂ ਕੀ ਸੀ ਤੇ ਇੱਕ ਫਿਲਮ ਕਰਕੇ ਮੇਰੀ ਕਿੰਨੀ ਰੈਪੂਟੇਸ਼ਨ ਡਾਊਨ।
ਹਾਂ
ਕਿਉਂਕਿ ਉਹ ਜੋ ਜੋ ਮੈਂ ਉਹੀ ਉੱਥੇ ਆ ਰਿਹਾ, ਮੈਨੂੰ ਕਹੋ ਗਾਣਾ ਗਾਓ, ਮੈਂ ਨਹੀਂ ਗਾ ਸਕਦਾ, ਮੈਂ ਕਿਉਂ ਬੇਇੱਜ਼ਤੀ ਕਰਾਵਾਂ ਆਪਣੀ? ਸਿੰਪਲ ਜੀ ਗੱਲ ਹੈ। ਹਰ ਬੰਦਾ ਐਕਟਿੰਗ ਨਹੀਂ ਕਰ ਸਕਦਾ, ਉਹਨੂੰ ਨਹੀਂ ਕਰਨੀ ਚਾਹੀਦੀ। It's very simple. ਜਿਹੜੇ ਕਰ ਸਕਦੇ ਆ ਉਹਨਾਂ ਨੂੰ ਕਰਨ ਦੋ, ਕੰਮ
ਉਹਨੂੰ ਕਰਨੀ, ਉਹ ਕਰ ਵੀ ਰਹੇ ਨੇ,
ਨਵੇਂ ਚਿਹਰਿਆਂ ਨੂੰ ਮੌਕਾ ਦਿਓ
ਕਰਨ ਦੋ, ਗੱਲ ਖਤਮ।
ਪਰ ਉਹਨਾਂ ਨੂੰ ਬੇਨਤੀ ਹੈ ਕਿ ਵੇਰੀਏਸ਼ਨ ਲਿਆਓ
ਭਾਜੀ ਕਿੱਥੋਂ ਲਿਆਂਦੇ ਇਹ, ਮੈਂ ਦੱਸਿਓ ਕਿੱਥੋਂ ਮਿਲਦੀ, ਕਿੱਥੋਂ ਹੈ?
ਇਹ ਤਾਂ ਮਿਲਦੀ
ਅੰਦਰੋਂ,
ਅੰਦਰੋਂ।
ਅੰਦਰੋਂ।
ਇੱਥੋਂ ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਘੋਖਣਾ ਪੈਂਦਾ, ਖਰੋਲਣਾ ਪੈਂਦਾ, ਆਪਣੇ ਆਪ ਨੂੰ ਪੜ੍ਹਨਾ ਪੈਂਦਾ, ਦੁਨੀਆ ਨੂੰ ਆਬਜ਼ਰਵ ਕਰਨਾ ਪੈਂਦਾ, ਲੋਕਾਂ 'ਚ ਜਾਣਾ ਪੈਂਦਾ, ਆਪਣੇ ਇਕੱਲੇ ਖਿਆਲਾਂ ਵਿੱਚ
ਓ ਓ ਹੂੰ ਇਹ ਚੱਕਰ ਦਵਾਰ
ਚੱਕਰ ਤੋਂ ਬਾਅਦ ਕਿਹੜੇ ਜੀ?
ਨਹੀਂ, ਉਹ ਆਪੇ ਖੁੱਲ ਜਾਂਦੇ ਨੇ।
ਅੱਛਾ ਜੀ, ਆਪੇ ਹੀ ਹੈ।
ਜਦੋਂ ਪਰਛਾਵੇਂ ਵਾਲੀ ਉੱਥੇ ਪਹੁੰਚਦੇ ਨਾ ਬੰਦਾ, ਪਰਛਾਵਾਂ
ਹਾਂ,
ਸਿਚੁਏਸ਼ਨ ਤੇ
ਪਰਛਾਵੇਂ ਨਾਲ ਗੱਲਾਂ ਕਰਦਾ।
ਉਹ ਚੱਕਰ ਖੋਲ ਚੁੱਕੇ ਸਾਰੇ।
ਸਿਚੁਏਸ਼ਨ ਤੇ ਚੱਕਰ ਹੋ ਗਏ।
ਉਹ ਗੱਲ ਇਹ ਸਾਡੀ ਹੁਣ ਜੇ ਇਹਨੂੰ ਇੰਡਸਟਰੀ ਦੇ ਜਾਂ ਕਲਾ ਦੇ ਪੱਖ ਤੋਂ ਦੇਖਿਆ ਜਾਵੇ, ਪਰਛਾਵਾਂ ਮਤਲਬ ਇਹ ਵੀ ਕਹਿਣਾ ਚਾਹੁੰਦਾ ਵੀ ਸਾਨੂੰ ਸ਼ੀਸ਼ਾ ਪੇਸ਼ ਕਰ ਰਿਹਾ।
ਹੂੰ
ਮੈਂ ਐਕਟਰ ਹਾਂ, ਮੈਨੂੰ ਵੀ ਕਈ ਵਾਰੀ ਹੁੰਦਾ ਯਾਰ ਮੈਂ ਇਹ ਮੇਰੇ 'ਚ ਉੱਦਾਂ ਹੀ ਕਿਉਂ ਆ ਰਿਹਾ, ਮੈਂ ਜ਼ੋਰ ਲਾਇਆ ਵੀ ਮੈਂ ਵੇਰੀਏਸ਼ਨ ਦੇਣੀ ਆ, ਮੇਰੇ 'ਚ ਆ ਕਿਉਂ ਨਹੀਂ ਰਹੀ, ਆਪਣੇ ਆਪ ਨਾਲ ਸਟਰਗਲ ਹੁੰਦੀ ਹੈ ਨਾ, ਮੈਂ ਉਹੀ ਕਿਉਂ ਦਿਖ ਰਿਹਾ ਯਾਰ, ਉੱਦਾਂ ਦੀ ਮੇਰੀ ਡਾਇਲੋਗ ਡਿਲੀਵਰੀ ਜਾਂ ਐਕਸਪ੍ਰੈਸ਼ਨ ਇੱਕੋ ਜਿਹੇ ਕਿਉਂ ਆ ਰਹੇ ਨੇ, ਅਗਲੀ ਫਿਲਮ 'ਚ ਚੇਂਜ ਕਿਉਂ ਨਹੀਂ ਹੋਏ।
ਹੂੰ ਹੂੰ।
ਇਹ ਪਰਛਾਵਾਂ ਹੀ ਤੁਹਾਨੂੰ ਦੱਸੇਗਾ।
ਬਿਲਕੁਲ।
ਪਰਛਾਵਾਂ ਕੌਣ ਹੈ? ਅਸੀਂ ਖੁਦ ਦਾ ਖੁਦ ਨਾਲ ਗੱਲ ਕਰਾਂਗੇ ਜਦੋਂ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਾਂਗੇ ਜੋ ਕਰ ਰਹੇ ਹੋ ਠੀਕ ਕਰ ਰਹੇ ਹੋ, ਜੇ ਨਹੀਂ ਕਰ ਰਿਹਾ ਭਾਈ ਥੋੜ੍ਹਾ ਜਿਹਾ ਫਿਰ ਬ੍ਰੇਕ ਲਵੋ, ਸੋਚ
ਖੁਦ ਨਾ ਗੱਲ
ਜਿਵੇਂ ਪੁਲਿਸ ਵਾਲਿਆਂ ਨੇ ਨੀ ਲਾਇਆ ਸ਼ੀਸ਼ੇ, ਕੀ ਮੇਰੀ ਵਰਦੀ ਠੀਕ ਹੈ?
ਲਓ। ਹਾਂ, ਇੱਕ ਸ਼ੀਸ਼ਾ ਲੱਗਿਆ ਜੀ
ਸੱਚਾਈ ਤੋਂ ਸੱਚਾਈ ਤੋਂ ਨਹੀਂ ਭੱਜਣਾ ਚਾਹੀਦਾ।
ਇੱਕ, ਮੈਂ
ਹਾਂ,
ਕੀ ਮੈਂ ਠੀਕ ਆ।
ਕਿਸੇ ਕਿਸੇ ਨਾ ਦਫ਼ਤਰ 'ਚ ਗਿਆ, ਮੈਂ ਦਫ਼ਤਰ ਨਹੀਂ ਜੀ, ਇੱਦਾਂ ਹੀ ਕਿਸੇ ਦਾ ਉਹ ਸੀਗਾ, ਮਤਲਬ ਕੋਈ ਹਾਲ ਜਾਂ ਪ੍ਰੋਡਕਸ਼ਨ ਹਾਊਸ ਸੀਗਾ, ਉਹ 'ਤੇ ਸ਼ੀਸ਼ਾ ਲੱਗਿਆ ਹੋਇਆ ਸੀ, ਉਹ 'ਤੇ ਲਿਖਿਆ ਸੀ ਮੈਂ ਤੁਹਾਨੂੰ ਗਲਤੀਆਂ ਦਿਖਾ ਸਕਦਾ, ਠੀਕ ਤੁਸੀਂ ਆਪ ਕਰਨੀਆਂ ਨੇ,
Very nice, very nice.
right.
ਠੀਕ ਤੁਸੀਂ ਆਪ ਕਰਨੀਆਂ ਨੇ।
ਸਹੀ ਗੱਲ।
ਉਹ ਬਹੁਤ ਵੱਡੀ ਮੈਨੂੰ ਲੱਗੀ ਵੀ ਹਾਂ,
ਗੱਲ ਹੈ ਬਹੁਤ ਵੱਡੀ।
ਬਹੁਤ ਵੱਡੀ ਗੱਲ।
ਸਕਰੀਨ ਆ ਜਾਂ ਅੱਗੇ ਕਰੈਕਟਰ ਨੇ ਜਾਂ ਕੈਮਰਾ, ਇਹ ਤੁਹਾਨੂੰ ਰਿਕਾਰਡ ਕਰ ਦਿੰਦਾ, ਤਾਂ ਉਹ ਅਗਲੀ ਵਾਰ ਜਦੋਂ ਤੁਸੀਂ ਰਿਕਾਰਡ ਹੋਣਾ ਉਹ 'ਤੇ
ਹੂੰ
ਹਾਂ।
ਹੂੰ
ਹੂੰ ਤੁਸੀਂ ਲੁੱਕ ਨਹੀਂ ਸਕਦੇ।
ਹੈ ਨਾ, ਫਿਰ ਉਹ ਤੁਸੀਂ ਉਹਨੂੰ ਆਪਣੇ ਆਪ ਨੂੰ ਦੇਖ ਕੇ ਸਿੱਖ ਕੇ ਅੱਗੇ ਵਧ ਸਕਦੇ ਹੋ।
ਹੂੰ
ਜੀ।
ਸੋ ਮੈਨੂੰ ਲੱਗਦਾ ਸਾਡੀਆਂ ਦੁਆਵਾਂ ਉਹਨਾਂ ਦੇ ਨਾਲ ਵੀ ਨੇ ਜੋ ਹੰਡਰਡ ਪਰਸੈਂਟ ਆਪਣੇ ਕਰੈਕਟਰ ਨੂੰ, ਆਪਣੇ ਕੰਮ ਨੂੰ ਜਸਟਿਸ ਦਿੰਦੇ ਨੇ, ਤੇ ਉਹਨਾਂ ਨਾਲ ਵੀ ਨੇ ਜੋ ਨਹੀਂ ਦਿੰਦੇ ਨੇ।
ਹੂੰ ਦੁਆ
ਸੋ
ਨਹੀਂ, ਦੁਆਵਾਂ ਤਾਂ ਦੇਖੋ ਉਹਨਾਂ ਦੀ ਕਿਸਮਤ ਆ, ਉਹ ਉਹਨਾਂ ਨੇ ਹੋ
ਦੁਆ।
ਹਾਂ,
ਸਕਦਾ ਉਹਨਾਂ ਨੇ ਸਟਰਗਲ ਕਿੰਨੀ ਕੀਤੀ ਹੋਵੇ, ਆਪਣਾ ਆਪ ਕਿੰਨਾ ਵਾਰਿਆ ਹੋਵੇ, ਆਪਾਂ ਨੂੰ ਨਹੀਂ ਪਤਾ ਹੁੰਦਾ।
ਬਿਲਕੁਲ।
ਜਿਹੜੇ ਇਸ ਮੁਕਾਮ ਤੱਕ ਅੱਜ ਪਹੁੰਚੇ ਨੇ, ਜੇ ਕੁਛ ਹੈਗਾ ਉਹਨਾਂ 'ਚ,
ਹੂੰ
ਹੂੰ ਹਾਂ।
ਉਹਨਾਂ ਨੇ ਮਿਹਨਤਾਂ ਕੀਤੀਆਂ ਨੇ, ਆਪਣੇ ਆਪ ਨੂੰ ਖਤਮ ਕੀਤਾ ਹੁਣ ਅੰਦਰੋਂ ਕਿਤੇ ਨਾ ਕਿਤੇ।
ਜਿਹੜਾ ਸਾਡੇ ਕਹਿਣ ਦਾ ਪੁਆਇੰਟ ਸਿਰਫ ਇੰਨਾ ਕਿ ਦੇਖੋ, ਅਸੀਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਗੱਲ ਕੀਤੀ ਕਿ ਹਰ ਬੰਦੇ ਦਾ ਸਟਰਗਲ ਹੈ।
ਹੂੰ
ਹੂੰ
ਸਿੱਧੂ ਮੂਸੇਵਾਲਾ ਉਹੀ ਯਾਦ ਹੈ ਲੋਕਾਂ ਨੂੰ ਜਿਹੜਾ ਉਹ ਜਦੋਂ ਸਿੱਧੂ ਮੂਸੇਵਾਲਾ ਬਣ ਗਿਆ, ਉਹ ਪਿਛਲਾ ਨਹੀਂ ਕਿਸੇ ਨੂੰ ਪਤਾ ਨਾ।
ਹੂੰ
ਬਿਲਕੁਲ।
ਅਸੀਂ ਸਿਰਫ ਇਹ ਪੁਆਇੰਟ ਕਹਿ ਰਹੇ ਹਾਂ ਕਿ ਸਾਰਿਆਂ ਦੀ ਸਟਰਗਲ ਹੈ, ਰਾਈਟ? ਵਾਰੀ ਵੀ ਸਾਰਿਆਂ ਦੀ ਆਉਣੀ ਹੈ।
ਹੂੰ
ਸਿਰਫ ਦ ਪ੍ਰੋਬਲਮ is ਕਿ ਜਦੋਂ ਅਸੀਂ ਆਪਣੇ ਇੱਕ ਪਰਸਨਲ ਲਾਲਚ ਕਰਕੇ ਕਿ ਮੈਂ ਲਾਲਚ ਕਰਾਂ ਹੁਣ ਮੇਰੀ ਫਿਲਮ ਆਵੇ ਬਸ, ਕਿਸੇ ਹੋਰ ਦੀ ਨਾ ਆਵੇ, ਕੁਝ ਨਾ ਹੋਵੇ, ਅਸੀਂ
ਹੂੰ
ਹੂੰ ਹੂੰ
ਇੰਡਸਟਰੀ ਦਾ ਨੁਕਸਾਨ ਕਰ ਰਹੇ ਹਾਂ। ਇੰਡਸਟਰੀ ਠੱਪ ਹੋਊਗੀ ਫਿਰ ਮੇਰੀ ਵੀ ਨਹੀਂ ਆਣੀ, ਕਿਸੇ ਹੋਰ ਦੀ ਤਾਂ ਕੀ ਹੈ, ਮੇਰੀ ਵੀ ਨਹੀਂ ਆਣੀ।
ਹੂੰ ਹੂੰ
ਹੂੰ
ਅਸੀਂ ਸਾਡੀ ਬੇਨਤੀ ਇਹੀ ਹੈ ਕਿ ਇੱਕ ਸਿਸਟਮ ਦੀ ਹੁਣ ਸਾਨੂੰ ਲੋੜ ਹੈ ਕਿ ਇੱਕ ਬੜਾ ਪਿਆਰ ਨਾਲ ਇੱਕ ਸਿਸਟਮ ਜਿਹਾ ਬਣੇ ਕਿ ਵੀ ਇੰਨੇ ਬਜਟਸ ਤੱਕ ਫਿਲਮ ਰੱਖੋ,
ਹੂੰ।
ਹੂੰ
ਹੂੰ
ਇੰਨੀਆਂ ਕਿ ਤੁਸੀਂ ਕਾਸਟ ਐਕਟਰਾਂ ਨੂੰ ਇੰਨਾ ਕਿ ਪੇ ਕਰੋ, ਆਰਟਿਸਟਾਂ ਨੂੰ ਇੰਨੇ ਪੇ ਕਰੋ, ਹਰ ਬੰਦਾ ਆਪਣਾ ਰੋਲ ਕਰੇ ਕਿ ਇੰਨਾ ਵੱਡਾ ਸੂਰਜ ਹੈ ਸਾਰਿਆਂ ਲਈ ਹੈ, ਉਹ ਇਕੱਲਾ ਮੈਂ ਕਿਉਂ ਲਾਲਚ ਕਰੀ ਜਾਵਾਂ ਕਿ ਮੇਰੇ ਵੱਲ ਹੀ ਦੇਖੀ ਜਾ।
ਹੂੰ ਹੂੰ ਹੂੰ
ਇਹ ਚੀਜ਼ਾਂ ਤੇ ਸਾਡੇ ਕਹਿਣ ਦਾ ਸਿਰਫ ਇਹੀ ਪੁਆਇੰਟ ਹੈ।
ਬਿਲਕੁਲ।
ਬਹੁਤ ਟੈਲੈਂਟਡ ਲੋਕ ਨੇ, ਬੜੇ ਮਿਹਨਤੀ ਲੋਕ ਨੇ, ਸਾਡੀ ਇੰਡਸਟਰੀ ਤਾਂ ਹੈ ਹੀ ਮਿਹਨਤੀ ਬੰਦਿਆਂ ਦੀ।
ਹੂੰ
That's it.
ਸੋ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਤੁਹਾਡੇ ਇਸ ਪ੍ਰੋਜੈਕਟ ਲਈ ਔਰ ਤੁਹਾਡੇ ਅਪਕਮਿੰਗ ਪ੍ਰੋਜੈਕਟਸ ਲਈ ਸਾਰਿਆਂ ਨੂੰ।
Thank you, thank you
Thank you ਜੀ,
Thank you so much and wish all the very best.
so much.
thank you ਜੀ।
ਸੋ ਸਤਾਈ ਜੂਨ ਨੂੰ ਫਿਲਮ ਰਿਲੀਜ਼ ਹੋ ਰਹੀ ਹੈ Parshawan chaupal ਉੱਤੇ। ਜੇਕਰ ਤੁਸੀਂ ਸੱਚੀ ਕਿਸੇ ਵੱਖਰੇ ਤੇ ਨਵੇਂ ਕਨਸੈਪਟ ਨੂੰ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡੇ ਲਈ Parshawan ਫਿਲਮ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਹੈ। ਸੋ ਜ਼ਰੂਰ ਦੇਖੋ। ਸੋ ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਪੇਸ਼ਕਸ਼ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।